ਜੋ ਮੇਰੇ ਨਾਲ ਹੋਇਆ ਸੀ ਉਸ ਤੋਂ ਜ਼ਿਆਦਾ ਬੁਰਾ ਹੋਰ ਕੁਝ ਹੋ ਹੀ ਨਹੀਂ ਸਕਦਾ। ਮੇਰਾ ਵਿਆਹ ਮੇਰੇ ਹੀ ਭਰਾ ਨਾਲ ਕਰਵਾ ਦਿੱਤਾ ਗਿਆ। ਪਰ ਜਿਹੜੇ ਪਿੰਡ ਵਿੱਚ ਅਸੀਂ ਰਹਿੰਦੇ ਸੀ, ਅਸੀਂ ਇੱਥੇ ਇਸ ਤੋਂ ਵੀ ਬੁਰਾ ਹੁੰਦੇ ਹੋਏ ਦੇਖਿਆ ਸੀ। ਇਸ ਪਿੰਡ ਵਿੱਚ ਔਰਤ ਤਾਂ ਕੀ ਮਰਦ ਦੀ ਵੀ ਕੋਈ ਇੱਜ਼ਤ ਨਹੀਂ ਸੀ, ਕਿਉਂਕਿ ਇਸ ਤੋਂ ਪਿੱਛੇ ਵੀ ਇੱਕ ਵੱਡੀ ਕਹਾਣੀ ਸੀ। ਪਰ ਮੇਰੇ ਨਾਲ ਜੋ ਹੋ ਰਿਹਾ ਸੀ, ਮੈਂ ਕੀ ਕਰਦੀ? ਮੈਂ ਇੱਕ ਵਹੁਟੀ ਬਣ ਕੇ ਕਮਰੇ ਵਿੱਚ ਬੈਠੀ ਤੇ ਮੇਰਾ ਆਪਣਾ ਹੀ ਭਰਾ ਕਮਰੇ ਵਿੱਚ ਆਉਣ ਵਾਲਾ ਸੀ। ਜੇਕਰ ਉਹ ਇੱਥੇ ਆ ਜਾਂਦਾ ਤਾਂ ਉਸ ਤੋਂ ਬਾਅਦ ਕੀ ਹੁੰਦਾ? ਕੀ ਮੈਨੂੰ ਇੱਥੋਂ ਭੱਜ ਜਾਣਾ ਚਾਹੀਦਾ ਸੀ? ਪਰ ਜੇਕਰ ਮੈਂ ਇੱਥੇ ਜਾਂਦੀ ਤਾਂ ਇਸ ਦਾ ਮਤਲਬ ਮੈਨੂੰ ਖ਼ਤਮ ਕਰ ਦਿੱਤਾ ਜਾਂਦਾ। ਮੇਰੀ ਜ਼ਿੰਦਗੀ ਮੈਨੂੰ ਇੰਨੀ ਬੁਰੀ ਤਰ੍ਹਾਂ ਫਸਾ ਦਿੰਦੀ। ਮੈਂ ਕਦੇ ਏਦਾਂ ਸੋਚਿਆ ਵੀ ਨਹੀਂ ਸੀ। ਮੈਂ ਬਹੁਤ ਪਰੇਸ਼ਾਨ ਤੇ ਥੋੜ੍ਹੀ ਦੇਰ ਬਾਅਦ ਹੀ ਮੇਰਾ ਭਰਾ ਰਾਜੂ ਕਮਰੇ 'ਚ ਆਇਆ। ਉਹ ਬਹੁਤ ਹੀ ਖੁਸ਼ ਲੱਗ ਰਿਹਾ ਸੀ। ਮੈਂ ਕਿਹਾ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ, ਇਹ ਕੀ ਹਰਕਤ ਕੀਤੀ ਆ ਤੂੰ? ਤੈਨੂੰ ਪਤਾ ਕਿ ਮੈਂ ਇੱਕ ਕੁੜੀ ਆਂ, ਜ਼ਿਆਦਾ ਬੋਲ ਨਹੀਂ ਸਕਦੀ। ਤੂੰ ਤਾਂ ਮਰਦ ਆਂ, ਕੁਝ ਕਰ ਲੈਂਦਾ, ਇੰਨਾ ਜਵਾਨ ਆਂ, ਇੰਨਾ ਖਵਾਉਂਦੀ ਪਿਆਉਂਦੀ ਸੀ ਮੈਂ ਤੈਨੂੰ, ਤੇਰੇ ਲਈ ਨਾਸ਼ਤੇ ਵਿੱਚ ਦੇਸੀ ਘਿਓ ਦੇ ਪਰੌਂਠੇ ਇਸ ਲਈ ਨਹੀਂ ਬਣਾਉਂਦੀ ਸੀ ਕਿ ਇੱਕ ਦਿਨ ਤੂੰ ਮੇਰੇ ਨਾਲ ਵਿਆਹ ਕਰਕੇ ਮੇਰੇ ਹੀ ਸਾਹਮਣੇ ਆ ਕੇ ਖੜ੍ਹਾ ਹੋ ਜਾਵੇਂ। ਅਜੇ ਵੀ ਸਮਾਂ ਹੈ, ਕੁਝ ਕਰਦਾ ਕਿਉਂ ਨਹੀਂ? ਉਸਨੇ ਕਿਹਾ ਕਿ ਜੋ ਕਰਨ ਆਇਆ ਹਾਂ ਉਹੀ ਕਰਾਂਗਾ ਤੇ ਉਹ ਮੇਰੇ ਵੱਲ ਵਧਿਆ ਤਾਂ ਉਸ ਤੋਂ ਬਾਅਦ ਮੇਰੀਆਂ ਚੀਕਾਂ। ਮੇਰੀ ਦਾਦੀ ਦੱਸਦੀ ਆ ਕਿ ਅਸੀਂ ਜਿਸ ਪਿੰਡ ਵਿੱਚ ਰਹਿੰਦੇ ਸੀ, ਉਹ ਪਿੰਡ ਸਰਕਾਰ ਦੀ ਲਿਸਟ ਵਿੱਚ ਨਹੀਂ ਸੀ। ਇੱਥੋਂ ਦੇ ਲੋਕ ਸਭ ਕੁਝ ਆਪਣੇ ਲਈ ਖੁਦ ਹੀ ਕਰਦੇ ਸੀ। ਇਹ ਬਹੁਤ ਵਧੀਆ ਤਰੀਕੇ ਨਾਲ ਰਹਿੰਦੇ ਸੀ, ਕਿਉਂਕਿ ਨਾ ਤਾਂ ਕਿਸੇ ਨੂੰ ਕੋਈ ਟੈਕਸ ਦੇਣਾ ਪੈਂਦਾ ਸੀ, ਨਾ ਹੀ ਇਸ ਪਾਸੇ ਕੋਈ ਆਉਂਦਾ ਸੀ। ਲੋਕ ਸਮਝਦੇ ਸੀ ਕਿ ਇੱਥੇ ਕੋਈ ਨਹੀਂ ਰਹਿੰਦਾ। ਜ਼ਿੰਦਗੀ ਦੀਆਂ ਸਾਰੀਆਂ ਸੁੱਖ ਸੁਵਿਧਾਵਾਂ ਇਸ ਪਿੰਡ ਵਿੱਚ ਮਿਲ ਜਾਂਦੀਆਂ ਸੀ। ਇਸ ਲਈ ਕੋਈ ਪਿੰਡੋਂ ਬਾਹਰ ਨਹੀਂ ਜਾਂਦਾ ਸੀ। ਪੜ੍ਹਾਈ ਕਰਕੇ ਵੀ ਕਿਸੇ ਨੇ ਕੀ ਕਰਨਾ ਸੀ? ਮਿਹਨਤ ਮਜ਼ਦੂਰੀ ਕਰਕੇ ਹੀ ਲੋਕ ਵਧੀਆ ਖਾਂਦੇ ਪੀਂਦੇ ਸੀ ਤੇ ਸਭ ਲੋਕ ਇੱਕ ਦੂਜੇ ਦੇ ਨਾਲ ਵਧੀਆ ਤਰੀਕੇ ਨਾਲ ਰਹਿੰਦੇ ਸੀ। ਕੋਈ ਜ਼ਿਆਦਾ ਲੁਕਦਾ ਨਹੀਂ ਸੀ। ਮੁੰਡਾ ਕੁੜੀ ਆਪਸ ਵਿੱਚ ਗੱਲਾਂ ਕਰ ਲੈਂਦੇ, ਦਿਲ ਵਿੱਚ ਸ਼ਰਮ ਹੁੰਦੀ ਸੀ। ਪਰ ਉਸ ਤੋਂ ਬਾਅਦ ਨਾ ਜਾਣੇ ਕੀ ਹੋਇਆ ਕਿ ਸਾਡੇ ਪਿੰਡ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ। ਉਂਝ ਤਾਂ ਸਾਡੀ ਲੋੜ ਦੀਆਂ ਚੀਜ਼ਾਂ ਸਾਨੂੰ ਪਿੰਡ 'ਚ ਹੀ ਮਿਲ ਜਾਂਦੀਆਂ ਸੀ। ਸਾਫ਼ ਪਾਣੀ ਸੀ, ਵਧੀਆ ਜ਼ਮੀਨ ਸੀ, ਸਾਰੀਆਂ ਸਬਜ਼ੀਆਂ, ਅਨਾਜ, ਦਾਲਾਂ, ਚੌਲ ਸਭ ਕੁਝ ਬੀਜਦੇ ਸੀ। ਪਰ ਇੱਕ ਦਿਨ ਸਾਡੇ ਪਿੰਡ ਵਿੱਚ ਬਹੁਤ ਬੁਰਾ ਸੋਕਾ ਤੇ ਕਾਲ ਪੈ ਗਿਆ। ਕਈ ਲੋਕ ਇਸ ਦੁਨੀਆ ਤੋਂ ਚਲੇ ਗਏ। ਜ਼ਮੀਨ ਨੇ ਕੁਝ ਵੀ ਉਗਾਉਣਾ ਛੱਡ ਦਿੱਤਾ। ਇੱਦਾਂ ਲੱਗਾ ਕਿ ਜ਼ਮੀਨ ਜ਼ਹਿਰੀਲੀ ਹੋ ਗਈ ਹੋਵੇ। ਤੇ ਇਹ ਸਭ ਕੁਝ ਪੂਰੇ ਪੱਚੀ ਸਾਲ ਤੱਕ ਚੱਲਦਾ ਰਿਹਾ। ਫਿਰ ਜਦੋਂ ਇਹ ਠੀਕ ਹੋਣ ਲੱਗਾ ਤਾਂ ਹੜ੍ਹ ਆ ਗਏ। ਫਿਰ ਇੱਥੇ ਇੱਕ ਵੱਡਾ ਬਾਬਾ ਆਇਆ ਤੇ ਉਸਨੇ ਆ ਕੇ ਦੱਸਿਆ ਕਿ ਇਹ ਸਭ ਕੁਝ ਤੁਹਾਡੇ ਕਾਰਨ ਹੀ ਹੋਇਆ ਹੈ। ਤੁਸੀਂ ਇੱਥੇ ਕੋਈ ਗਲਤੀ ਕੀਤੀ ਆ, ਜਿਸ ਦੇ ਕਾਰਨ ਇਹ ਸਭ ਕੁਝ ਹੋਇਆ। ਇਸ ਲਈ ਤੁਹਾਨੂੰ ਲੋਕਾਂ ਨੂੰ ਇਸ ਪਿੰਡ ਵਿੱਚ ਬਹੁਤ ਹੀ ਢੰਗ ਨਾਲ ਰਹਿਣਾ ਪਵੇਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿੱਦਾਂ ਹੀ ਕੁੜੀ ਸਤਾਰਾਂ ਸਾਲ ਦੀ ਹੋ ਜਾਵੇ, ਉਸ ਦਾ ਵਿਆਹ ਕਰ ਦੇਵੋ। ਇਸ ਪਿੰਡ ਤੋਂ ਬਾਹਰ ਕਦੇ ਵੀ ਵਿਆਹ ਨਾ ਕਰੋ ਤੇ ਜੇਕਰ ਸਤਾਰਾਂ ਸਾਲ ਦੀ ਕੁੜੀ ਦਾ ਵਿਆਹ ਨਹੀਂ ਕੀਤਾ ਤਾਂ ਇਸ ਪਿੰਡ ਤੇ ਦੁਬਾਰਾ ਫਿਰ ਤੋਂ ਇਹੀ ਤਰ੍ਹਾਂ ਦਾ ਸੋਕਾ ਤੇ ਹੜ੍ਹ ਆ ਜਾਵੇਗਾ ਤੇ ਸਭ ਕੁਝ ਖਤਮ ਹੋ ਜਾਵੇਗਾ।
ਲੋਕਾਂ ਨੇ ਬਹੁਤ ਜ਼ਿਆਦਾ ਨੁਕਸਾਨ ਉਠਾਇਆ ਸੀ। ਪੱਚੀ ਸਾਲਾਂ ਤੱਕ ਹਾਲਾਤ ਠੀਕ ਨਹੀਂ ਹੋਏ। ਫਿਰ ਉਸ ਤੋਂ ਬਾਅਦ ਹੌਲੀ-ਹੌਲੀ ਸਭ ਕੁਝ ਠੀਕ ਹੋਣ ਲੱਗਾ। ਮੇਰੀ ਦਾਦੀ ਦੱਸਦੀ ਹੈ ਕਿ ਮੈਂ ਇਸ ਅਕਾਲ ਦੇ ਦਿਨਾਂ ਵਿੱਚ ਹੀ ਪੈਦਾ ਹੋਈ ਸੀ ਤੇ ਫਿਰ ਮੈਂ ਇਸ ਪਿੰਡ ਵਿੱਚ ਵਧੀਆ ਸਮਾਂ ਆਉਂਦੇ ਦੇਖਿਆ। ਸਰਕਾਰ ਨੂੰ ਵੀ ਪਤਾ ਲੱਗ ਗਿਆ ਕਿ ਇਹ ਵੀ ਇੱਕ ਪਿੰਡ ਹੈ, ਪਰ ਪਤਾ ਲੱਗਣ ਲੱਗਣਾ ਨਾ ਲੱਗਣਾ ਇੱਕ ਬਰਾਬਰ ਸੀ। ਇਸ ਪਿੰਡ ਵਿੱਚ ਬਹੁਤ ਹੀ ਅਜੀਬੋ-ਗਰੀਬ ਅਸੂਲ ਤੇ ਕਾਨੂੰਨ ਬਣਾਏ ਗਏ ਸੀ, ਜਿਸ ਨੂੰ ਸਾਰਿਆਂ ਨੂੰ ਮੰਨਣਾ ਪੈਂਦਾ ਸੀ। ਇਸ ਪਿੰਡ ਵਿੱਚ ਜਦੋਂ ਕੋਈ ਕੁੜੀ ਜਵਾਨ ਹੁੰਦੀ ਤਾਂ ਉਹ ਬਿਲਕੁਲ ਵੀ ਖੁਸ਼ ਨਹੀਂ ਹੁੰਦੀ ਸੀ, ਸਗੋਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਜਾਂਦੀ, ਕਿਉਂਕਿ ਉਸ ਨੂੰ ਪਤਾ ਹੁੰਦਾ ਸੀ ਕਿ ਉਸ ਦੀ ਮਰਜ਼ੀ ਹੋਵੇ ਚਾਹੇ ਨਾ ਹੋਵੇ, ਉਸ ਦਾ ਵਿਆਹ ਕਰਵਾ ਦਿੱਤਾ ਜਾਵੇਗਾ। ਤੇ ਇਸ ਪਿੰਡ ਵਿੱਚ ਪੜ੍ਹਾਈ ਕਰਨ ਦਾ ਵੀ ਕੋਈ ਰਿਵਾਜ ਨਹੀਂ ਸੀ। ਕਿਸੇ ਦੀ ਵੀ ਕੁੜੀ ਹੋਵੇ ਜਾਂ ਮੁੰਡਾ ਹੋਵੇ, ਦੋਵੇਂ ਨੂੰ ਹੀ ਪੜ੍ਹਾਇਆ ਨਹੀਂ ਜਾਂਦਾ ਸੀ। ਵਿਆਹ ਤੋਂ ਪਹਿਲਾਂ ਹੀ ਉਹਨਾਂ ਨੂੰ ਕੋਈ ਕੰਮ ਸਿਖਾ ਦਿੰਦੇ ਸੀ ਤਾਂ ਜੋ ਉਹ ਆਪਣਾ ਕੰਮ ਕਰ ਸਕਣ। ਪਰ ਹੁਣ ਲੋਕ ਪਿੰਡੋਂ ਬਾਹਰ ਵੀ ਜਾ ਰਹੇ ਸੀ, ਪਰ ਮੇਰੇ ਪਾਪਾ ਨੇ ਵੀ ਝੂਠ ਬੋਲ ਕੇ ਮੈਨੂੰ ਪਿੰਡੋਂ ਬਾਹਰ ਭੇਜਿਆ ਤੇ ਪੜ੍ਹਾਈ ਕਰਵਾਈ। ਕਦੇ ਕਹਿੰਦੇ ਸੀ ਕਿ ਬਿਮਾਰ ਆ, ਵੱਡੇ ਹਸਪਤਾਲ ਵਿੱਚ ਲੈ ਕੇ ਜਾਣਾ, ਕਦੇ ਕਹਿੰਦੇ ਸੀ ਕਿਸੇ ਰਿਸ਼ਤੇਦਾਰ ਦੇ ਘਰ ਜਾ ਰਹੇ ਹਾਂ। ਇਸ ਤਰ੍ਹਾਂ ਕਰਕੇ ਮੈਂ ਦੋ ਕਲਾਸਾਂ ਪੜ੍ਹ ਕੇ ਆਪਣੀ ਪੜ੍ਹਾਈ ਪੂਰੀ ਕਰ ਲਈ ਤੇ ਦਸਵੀਂ ਪਾਸ ਕਰ ਲਈ। ਹੁਣ ਮੈਂ ਬਾਰ੍ਹਵੀਂ ਜਮਾਤ ਦੇ ਪੇਪਰ ਦੇਣ ਵਾਲੀ ਸੀ, ਉਹ ਵੀ ਘਰ ਬੈਠ ਕੇ। ਆਪਣੀਆਂ ਕਿਤਾਬਾਂ ਨੂੰ ਲੁਕੋ ਕੇ ਰੱਖਦੀ। ਮੇਰੇ ਪਾਪਾ ਕਹਿੰਦੇ ਸੀ, ਤੂੰ ਪੜ੍ਹ ਲਿਖ ਜਾਵੇਂਗੀ ਤਾਂ ਠੀਕ ਆ, ਨਹੀਂ ਤਾਂ ਤੂੰ ਵੀ ਇਸ ਪਿੰਡ ਵਿੱਚ ਸਾਡੀ ਤਰ੍ਹਾਂ ਰਵੇਂਗੀ ਤੇ ਸਾਡੀ ਤਰ੍ਹਾਂ ਹੀ ਮਰ ਜਾਵੇਂਗੀ, ਕਿਉਂਕਿ ਅਜੇ ਅੱਠ ਮਹੀਨੇ ਹੋਏ ਮੇਰੇ ਪਾਪਾ ਦੀ ਮੌਤ ਹੋ ਗਈ ਸੀ। ਉਹਨਾਂ ਦੀਆਂ ਅੱਖਾਂ ਵਿੱਚ ਇਹ ਸੁਪਨਾ ਸੀ ਕਿ ਉਹ ਮੈਨੂੰ ਕਾਮਯਾਬ ਹੁੰਦੇ ਹੋਏ ਦੇਖਣਾ, ਪਰ ਮੈਂ ਇੱਦਾਂ ਨਹੀਂ ਕਰ ਸਕੀ, ਕਿਉਂਕਿ ਅਜੇ ਬਹੁਤ ਸਮਾਂ ਪਿਆ ਸੀ ਤੇ ਉਹ ਪਹਿਲਾਂ ਹੀ ਇਸ ਦੁਨੀਆ ਤੋਂ ਚਲੇ ਗਏ। ਜਦੋਂ ਉਹ ਮੈਨੂੰ ਲੈ ਕੇ ਸ਼ਹਿਰ ਜਾਂਦੇ ਤਾਂ ਉੱਥੇ ਹੀ ਮੈਨੂੰ ਇੱਕ ਮੁੰਡੇ ਨਾਲ ਪਿਆਰ ਹੋ ਗਿਆ। ਉਹ ਬਹੁਤ ਵਧੀਆ ਇਨਸਾਨ ਸੀ। ਉਹ ਉੱਥੇ ਹੀ ਐਕਸਟਰਾ ਟਿਊਸ਼ਨ ਕਲਾਸ ਫ੍ਰੀ ਵਿੱਚ ਕਰਾਉਂਦਾ ਸੀ ਤਾਂ ਜੋ ਅਸੀਂ ਇੱਕ ਸਾਲ ਵਿੱਚ ਦੋ-ਦੋ ਕਲਾਸਾਂ ਪੜ੍ਹ ਸਕੀਏ। ਉਹ ਕਹਿੰਦਾ ਸੀ, ਮੈਂ ਇਸ ਲਈ ਇੱਦਾਂ ਕਰਦਾ ਹਾਂ ਤਾਂ ਜੋ ਤੁਹਾਡਾ ਕੋਈ ਫਾਇਦਾ ਹੋ ਜਾਵੇ। ਉਹ ਸਾਡੇ ਪਿੰਡ ਵੀ ਆਉਣਾ ਚਾਹੁੰਦਾ ਸੀ। ਸਾਡੇ ਪਿੰਡ 'ਤੇ ਬਹੁਤ ਵੱਡੀ ਫਿਲਮ ਬਣਾਉਣਾ ਚਾਹੁੰਦਾ ਸੀ, ਕੁਝ ਲਿਖਣਾ ਚਾਹੁੰਦਾ ਸੀ, ਪਰ ਉਸ ਨੂੰ ਇੱਥੇ ਕੋਈ ਵੀ ਨਹੀਂ ਆਉਣ ਦਿੰਦਾ ਸੀ। ਉਸ ਦਾ ਨਾਮ ਰਵੀ ਸੀ। ਮੈਂ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗੀ ਤੇ ਉਹ ਮੈਨੂੰ ਵੀ। ਅਸੀਂ ਦੋਵਾਂ ਨੇ ਇੱਕ ਦੂਜੇ ਨੂੰ ਇਹ ਗੱਲ ਦੱਸ ਦਿੱਤੀ ਸੀ, ਪਰ ਮੈਂ ਕਿਹਾ ਸੀ ਕਿ ਇਹ ਆਸਾਨ ਨਹੀਂ ਆ, ਪਰ ਮੈਂ ਨਾਲ ਹੀ ਉਸ ਨੂੰ ਇਹ ਵੀ ਕਿਹਾ ਕਿ ਇਸ ਗੱਲ ਨੂੰ ਆਪਣੇ ਦਿਲ ਵਿੱਚ ਰੱਖੀਂ, ਕਿਉਂਕਿ ਜੇਕਰ ਇਹ ਗੱਲ ਬਾਹਰ ਆ ਗਈ ਤਾਂ ਸਾਡੇ ਦੋਵਾਂ ਦੇ ਦਿਲ ਨੂੰ ਬੰਦ ਕਰ ਦਿੱਤਾ ਜਾਵੇਗਾ ਤੇ ਅਸੀਂ ਕਦੇ ਵੀ ਇੱਕ ਦੂਜੇ ਦੇ ਨਹੀਂ ਹੋ ਸਕਦੇ। ਪਾਪਾ ਜਿਉਂਦੇ ਸੀ ਤਾਂ ਕੋਈ ਨਾ ਕੋਈ ਬਹਾਨਾ ਕਰਕੇ ਮੈਨੂੰ ਸ਼ਹਿਰ ਲੈ ਜਾਂਦੇ, ਪਰ ਹੁਣ ਉਹ ਇਸ ਦੁਨੀਆ ਤੋਂ ਚਲੇ ਗਏ ਤੇ ਮੇਰਾ ਸਾਥ ਦੇਣ ਵਾਲਾ ਕੋਈ ਨਹੀਂ ਸੀ। ਮੇਰੇ ਛੋਟੇ ਭਰਾ ਸੀ, ਪਰ ਉਹ ਬਹੁਤ ਛੋਟੇ ਸੀ। ਮੇਰੀ ਵਿਆਹ ਦੀ ਉਮਰ ਹੋਣ ਵਾਲੀ ਸੀ। ਮੇਰੀ ਮਾਂ ਬਹੁਤ ਪਰੇਸ਼ਾਨ ਸੀ। ਉਹਨਾਂ ਨੇ ਕਿਹਾ ਕਿ ਤੇਰੇ ਨਾਲ ਦਾ ਤਾਂ ਪੂਰੇ ਪਿੰਡ ਵਿੱਚ ਕੋਈ ਨਹੀਂ, ਫਿਰ ਤੇਰਾ ਵਿਆਹ ਕਿਸ ਨਾਲ ਕਰਵਾਵਾਂਗੇ? ਕਿਉਂਕਿ ਇਸ ਤੋਂ ਪਹਿਲਾਂ ਮੇਰੀ ਇੱਕ ਵੱਡੀ ਭੈਣ ਦਾ ਵਿਆਹ ਹੋਇਆ ਸੀ, ਪਰ ਉਸ ਦੇ ਮੇਲ ਦਾ ਇੱਕ ਮੁੰਡਾ ਸੀ ਜੋ ਕਿਸਮਤ ਦਾ ਬਹੁਤ ਵਧੀਆ ਸੀ। ਉਸ ਦੀ ਤਾਂ ਕਿਸਮਤ ਵਧੀਆ ਸੀ, ਪਰ ਮੇਰੀ ਕਿਸਮਤ ਬਹੁਤ ਬੁਰੀ ਸੀ। ਪਿੰਡ ਵਾਲੇ ਖੁਦ ਹੀ ਤੈਅ ਕਰਦੇ ਸੀ ਕਿ ਕਿਸ ਦਾ ਵਿਆਹ ਕਿਸ ਨਾਲ ਕਰਵਾਉਣਾ ਹੈ, ਕਿਉਂਕਿ ਇੱਥੇ ਵਿਆਹ ਇਸ ਲਈ ਨਹੀਂ ਕਰਵਾਇਆ ਜਾਂਦਾ ਸੀ ਕਿ ਮੁੰਡਾ ਕੁੜੀ ਇੱਕ ਦੂਜੇ ਨਾਲ ਖੁਸ਼ ਰਹਿਣ ਤੇ ਆਪਣਾ ਘਰ ਬਣਾਉਣ। ਇੱਥੇ ਵਿਆਹ ਇਸ ਲਈ ਕਰਵਾਇਆ ਜਾਂਦਾ ਸੀ ਕਿ ਬਸ ਜਲਦੀ ਜਲਦੀ ਵਿਆਹ ਹੋ ਜਾਵੇ, ਨਹੀਂ ਤਾਂ ਪਿੰਡ ਵਾਲਿਆਂ ਤੇ ਕੋਈ ਮੁਸੀਬਤ ਆ ਜਾਵੇਗੀ। ਇਸ ਲਈ ਇੱਥੇ ਵਿਆਹ ਕਰਵਾਇਆ ਜਾਂਦਾ ਸੀ। ਤੇ ਫਿਰ ਇਹ ਤਾਂ ਤੁਸੀਂ ਵੀ ਚੰਗੀ ਤਰ੍ਹਾਂ ਸਮਝਦੇ ਹੋਵੋਗੇ ਕਿ ਜਦੋਂ ਇਸ ਤਰ੍ਹਾਂ ਵਿਆਹ ਕਰਵਾਇਆ ਜਾਂਦਾ ਹੈ ਤਾਂ ਕੋਈ ਵੀ ਕੁਝ ਨਹੀਂ ਦੇਖਦਾ, ਬਸ ਵਿਆਹ ਕਰ ਦਿੱਤਾ ਜਾਂਦਾ। ਹੁਣ ਮੇਰੇ ਮੇਚ ਦਾ ਪਿੰਡ ਵਿੱਚ ਕੋਈ ਵੀ ਮੁੰਡਾ ਨਹੀਂ ਸੀ, ਕਿਉਂਕਿ ਲੋਕ ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ। ਕਈ ਲੋਕ ਤਾਂ ਇੱਥੋਂ ਭੱਜ ਵੀ ਗਏ, ਕਾਮਯਾਬ ਵੀ ਹੋ ਗਏ, ਪਰ ਕੁਝ ਲੋਕ ਜੋ ਇੱਥੋਂ ਭੱਜਣ ਵਿੱਚ ਸਫਲ ਨਹੀਂ ਹੋਏ, ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਬੜੀ ਬਲੀ ਚੜ੍ਹਾਉਣਾ ਪਈ, ਕਿਉਂਕਿ ਜੋ ਇਸ ਪਿੰਡ ਦਾ ਮੁਖੀ ਸੀ ਉਹ ਬਹੁਤ ਹੀ ਜ਼ਿਆਦਾ ਜ਼ਾਲਮ ਵਿਅਕਤੀ ਸੀ। ਉਸ ਦਾ ਨਾਮ ਕੁਮਾਰ ਸੀ। ਉਸ ਦਾ ਪਹਿਲਾ ਨਾਂ ਕੀ ਸੀ ਇਹ ਕੋਈ ਨਹੀਂ ਜਾਣਦਾ, ਸਾਰੇ ਉਸ ਨੂੰ ਕੁਮਾਰ ਸਾਹਿਬ ਕਹਿੰਦੇ ਸੀ। ਤੇ ਉਸੇ ਨੇ ਮੇਰੀ ਮਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਤੇਰੀ ਕੁੜੀ ਤਿੰਨ ਮਹੀਨੇ ਬਾਅਦ ਸਤਾਰਾਂ ਸਾਲ ਦੀ ਹੋਣ ਵਾਲੀ ਆ, ਪਰ ਇਸ ਪਿੰਡ ਵਿੱਚ ਉਸ ਦੇ ਮੇਚ ਦਾ ਕੋਈ ਰਿਸ਼ਤਾ ਨਹੀਂ, ਇਸ ਲਈ ਉਹ ਸਾਡੇ ਲਈ ਇੱਕ ਮੁਸੀਬਤ ਬਣ ਗਈ ਆ। ਜੇਕਰ ਉਸ ਦਾ ਵਿਆਹ ਨਾ ਹੋਇਆ ਤਾਂ ਕੀ ਹੋਵੇਗਾ? ਛੋਟੇ ਬੱਚੇ ਨਾਲ ਤਾਂ ਉਸ ਦਾ ਵਿਆਹ ਕਰਵਾ ਨਹੀਂ ਸਕਦੇ ਤੇ ਉਸ ਦੀ ਉਮਰ ਦਾ ਕੋਈ ਮਰਦ ਵੀ ਨਹੀਂ ਹੈ। ਸਭ ਦਾ ਵਿਆਹ ਹੋ ਚੁੱਕਿਆ, ਹੁਣ ਤੂੰ ਦੱਸ ਕੀ ਕਰਾਂਗੇ? ਦੋ ਰਸਤੇ ਹਨ, ਜਾਂ ਤਾਂ ਉਸ ਦਾ ਵਿਆਹ ਕਰਵਾ ਦਿੱਤਾ ਜਾਵੇ, ਕਿਸੇ ਨਾ ਕਿਸੇ ਦੇ ਨਾਲ ਉਸ ਨੂੰ ਜੋੜ ਦਿੱਤਾ ਜਾਵੇ, ਜਾਂ ਫਿਰ ਸਾਨੂੰ ਉਸ ਨੂੰ ਇਸ ਦੁਨੀਆ ਤੋਂ ਹੀ ਭੇਜਣਾ ਪਵੇਗਾ। ਮੇਰੀ ਮਾਂ ਨੇ ਜਦੋਂ ਇਹ ਗੱਲ ਨਾ ਮੰਨੀ ਤਾਂ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ, ਰੋਣ ਲੱਗੀ ਤੇ ਉਹਨਾਂ ਦੇ ਪੈਰ ਫੜ ਕੇ ਕਹਿਣ ਲੱਗੀ ਕਿ ਇਸ ਵਿੱਚ ਮੇਰੀ ਕੁੜੀ ਦਾ ਕੀ ਕਸੂਰ ਆ, ਕੁਝ ਤਾਂ ਕਰੋ ਤੁਸੀਂ, ਜੇਕਰ ਉਸ ਦੇ ਮੇਚ ਦਾ ਕੋਈ ਵਿਅਕਤੀ ਨਹੀਂ ਹੈ ਤਾਂ ਇਸ ਵਿੱਚ ਸਾਡੀ ਕੀ ਗਲਤੀ ਆ? ਇਹ ਤਾਂ ਬਹੁਤ ਬੁਰਾ ਹੋਵੇਗਾ ਕਿ ਤੁਸੀਂ ਮੇਰੀ ਕੁੜੀ ਨੂੰ ਸਿਰਫ ਇਸ ਲਈ ਇਸ ਦੁਨੀਆ ਤੋਂ ਭੇਜ ਦੇਵੋਗੇ ਕਿ ਇਸ ਦੇ ਮੇਚ ਦਾ ਇੱਥੇ ਕੋਈ ਮਰਦ ਨਹੀਂ। ਉਹਨਾਂ ਨੇ ਕਿਹਾ ਕਿ ਗਲਤੀ ਤਾਂ ਪੂਰੇ ਪਿੰਡ ਦੀ ਵੀ ਨਹੀਂ, ਪਰ ਤੇਰੀ ਕੁੜੀ ਦੇ ਕਾਰਨ ਆਪਣੇ ਪੂਰੇ ਪਿੰਡ ਤੇ ਕੋਈ ਮੁਸੀਬਤ ਆ ਗਈ ਤਾਂ ਫਿਰ ਕੀ ਹੋਵੇਗਾ? ਤੇਰੀ ਕੁੜੀ ਸਭ ਨੂੰ ਬਚਾ ਪਾਵੇਗੀ? ਹੁਣ ਤੈਨੂੰ ਖੁਦ ਹੀ ਕੁਝ ਸੋਚਣਾ ਪਵੇਗਾ। ਤੇਰੇ ਕੋਲ ਤਿੰਨ ਦਿਨ ਹਨ, ਸਾਨੂੰ ਸੋਚ ਕੇ ਦੱਸ ਦੇਵੀਂ। ਜੇਕਰ ਕੋਈ ਹੱਲ ਨਾ ਨਿਕਲਿਆ ਤਾਂ ਫਿਰ ਆਪਣੀ ਕੁੜੀ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਜਾਵੀਂ। ਮੈਂ ਇਸ ਦੇ ਇਲਾਵਾ ਕੁਝ ਨਹੀਂ ਕਰ ਸਕਦਾ। ਬਾਕੀ ਤੁਸੀਂ ਫਿਕਰ ਨਾ ਕਰੋ, ਤੇਰੀ ਕੁੜੀ ਨੂੰ ਅਸੀਂ ਜ਼ਿਆਦਾ ਤਕਲੀਫ ਵਿੱਚ ਨਹੀਂ ਰੱਖਾਂਗੇ। ਜਦੋਂ ਮੇਰੀ ਮਾਂ ਵਾਪਸ ਆਈ ਤਾਂ ਘਰ ਦੇ ਅੰਦਰ ਪੈਰ ਰੱਖਦੇ ਹੀ ਬੇਹੋਸ਼ ਹੋ ਗਈ। ਸਾਹਮਣੇ ਵਾਲੀ ਇੱਕ ਔਰਤ ਵੀ ਘਰ ਆਈ ਜੋ ਮੇਰੀ ਮਾਂ ਨੂੰ ਮਿਲਣਾ ਚਾਹੁੰਦੀ ਸੀ। ਉਸ ਨੇ ਮੇਰੀ ਮਾਂ ਨੂੰ ਉਠਾਇਆ ਤੇ ਜਦੋਂ ਮਾਂ ਨੇ ਸਾਰਿਆਂ ਨੂੰ ਇਹ ਗੱਲ ਦੱਸੀ ਤਾਂ ਸਭ ਲੋਕ ਪਰੇਸ਼ਾਨ ਹੋ ਗਏ। ਲੋਕ ਤਾਂ ਰੋਣ ਲੱਗੇ ਕਿ ਹੁਣ ਕੀ ਹੋਵੇਗਾ। ਸਾਕਸ਼ੀ, ਤੈਨੂੰ ਤਾਂ ਇਸ ਦੁਨੀਆ ਤੋਂ ਜਾਣਾ ਪਵੇਗਾ, ਤੂੰ ਵੀ ਨਿਰਮਲਾ ਦੀ ਤਰ੍ਹਾਂ ਕੁਰਬਾਨ ਹੋ ਜਾਵੇਂਗੀ।
ਇਸ ਤੋਂ ਪਹਿਲਾਂ ਵੀ ਏਦਾਂ ਹੋਇਆ ਸੀ। ਇੱਕ ਲੜਕੀ ਸੀ ਜਿਸ ਦੇ ਵਿਆਹ ਦੀ ਉਮਰ ਹੋ ਗਈ ਸੀ, ਪਰ ਉਸਦਾ ਕੋਈ ਜੋੜ ਨਹੀਂ ਸੀ ਤੇ ਜਦੋਂ ਉਸਦਾ ਵਿਆਹ ਨਹੀਂ ਹੋਇਆ ਤਾਂ ਉਹ ਵਿਅਕਤੀ ਨੇ ਉਸਨੂੰ ਨਾ ਜਾਣੇ ਕਿੱਥੇ ਗਾਇਬ ਕਰਵਾ ਦਿੱਤਾ। ਦੋ ਮਹੀਨੇ ਤੱਕ ਉਸਦਾ ਪਿਓ ਉਸਨੂੰ ਲੱਭਦਾ ਰਿਹਾ, ਸੋਚਦਾ ਰਿਹਾ ਕਿ ਪਤਾ ਨਹੀਂ ਕਿੱਥੇ ਆ। ਬਹੁਤ ਬੁਰੀ ਹਾਲਤ ਸੀ ਉਹਨਾਂ ਦੇ ਘਰ ਵਾਲਿਆਂ ਦੀ। ਦੋ ਮਹੀਨੇ ਬਾਅਦ ਕੁਮਾਰ ਨੇ ਵੀ ਦੱਸ ਦਿੱਤਾ ਕਿ ਇਸ ਪਿੰਡ ਦੀ ਖਾਤਰ ਮੈਂ ਉਸ ਕੁੜੀ ਨੂੰ ਕੁਰਬਾਨ ਕਰ ਦਿੱਤਾ। ਉਸ ਤੋਂ ਬਾਅਦ ਨਿਰਮਲਾ ਦੇ ਪਾਪਾ ਪਾਗਲ ਹੋ ਗਏ ਤੇ ਹੁਣ ਉਹ ਪੂਰੇ ਪਿੰਡ ਵਿੱਚ ਪਾਗਲਾਂ ਦੀ ਤਰ੍ਹਾਂ ਇੱਧਰ-ਉੱਧਰ ਘੁੰਮਦੇ ਫਿਰਦੇ ਹਨ। ਪਿੰਡ ਵਾਲੇ ਹੀ ਉਸਨੂੰ ਕੁਝ ਖਾਣ-ਪੀਣ ਨੂੰ ਦਿੰਦੇ ਹਨ ਤੇ ਉਸਨੂੰ ਆਪਣੀ ਕੋਈ ਫਿਕਰ ਨਹੀਂ ਰਹਿੰਦੀ। ਅੱਜ ਬਾਰਾਂ ਸਾਲ ਦੇ ਬਾਅਦ ਇਹ ਮੁਸੀਬਤ ਸਾਡੇ ਘਰ ਵਿੱਚ ਆ ਗਈ ਤੇ ਅਸੀਂ ਹੈਰਾਨ ਸੀ ਕਿ ਹੁਣ ਕੀ ਕਰਾਂਗੇ। ਘਰ ਵਿੱਚ ਮੇਰਾ ਇੱਕ ਭਰਾ ਸੀ ਜੋ ਮੇਰੀ ਉਮਰ ਦਾ ਸੀ। ਤਾਂ ਸਾਹਮਣੇ ਵਾਲੀ ਔਰਤ ਨੇ ਕਿਹਾ, ਜੇਕਰ ਆਪਣੀ ਕੁੜੀ ਦੀ ਜਾਨ ਬਚਾਉਣੀ ਹੈ ਤਾਂ ਇਸ ਦੇ ਭਰਾ ਨਾਲ ਹੀ ਇਸ ਦਾ ਵਿਆਹ ਕਰਵਾ ਦੇਵੇ। ਮੇਰੇ ਭਰਾ ਦਾ ਨਾਮ ਰਾਜੂ ਸੀ। ਮੇਰੀ ਮਾਂ ਨੇ ਕਿਹਾ ਕਿ ਇਹ ਕਿੱਦਾਂ ਦੀਆਂ ਗੱਲਾਂ ਕਰ ਰਹੀ ਆਂ ਤੂੰ, ਭੈਣ ਦਾ ਭਰਾ ਨਾਲ ਵਿਆਹ ਕਰਵਾ ਦੇਵਾਂ, ਕਿ ਇਸ ਤਰ੍ਹਾਂ ਇਸ ਪਿੰਡ ਤੇ ਕੋਈ ਮੁਸੀਬਤ ਨਹੀਂ ਆਵੇਗੀ। ਉਸਨੇ ਕਿਹਾ ਕਿ ਨਹੀਂ, ਇਸ ਤਰ੍ਹਾਂ ਕਰਨ ਨਾਲ ਕੋਈ ਮੁਸੀਬਤ ਨਹੀਂ ਆਵੇਗੀ, ਕਿਉਂਕਿ ਪੁਰਾਣੇ ਸਮੇਂ ਵਿੱਚ ਵੀ ਏਦਾਂ ਹੀ ਹੁੰਦਾ ਸੀ। ਤੂੰ ਜਾ ਕੇ ਕੁਮਾਰ ਸਾਹਿਬ ਨਾਲ ਗੱਲ ਕਰ, ਜੇਕਰ ਉਹ ਮੰਨਦਾ ਹੈ ਤਾਂ ਇਸ ਤਰ੍ਹਾਂ ਤੇਰੀ ਕੁੜੀ ਦੀ ਜਾਨ ਬਚ ਜਾਵੇਗੀ, ਨਹੀਂ ਤਾਂ ਤੈਨੂੰ ਪਤਾ ਵੀ ਨਹੀਂ ਲੱਗੇਗਾ, ਉਹ ਤੇਰੀ ਕੁੜੀ ਨੂੰ ਚੱਕ ਕੇ ਲੈ ਜਾਵੇਗਾ। ਉਸਨੂੰ ਸਿਰਫ਼ ਪਿੰਡ ਵਾਲਿਆਂ ਦੀ ਫਿਕਰ ਆ। ਮੇਰੀ ਮਾਂ ਬਹੁਤ ਜ਼ਿਆਦਾ ਡਰੀ ਹੋਈ ਸੀ, ਉਹ ਕੁਝ ਵੀ ਕਰਨ ਨੂੰ ਤਿਆਰ ਸੀ। ਇੱਕ ਮਾਂ ਆਪਣੀ ਸੰਤਾਨ ਦੀ ਜਾਨ ਬਚਾਉਣ ਲਈ ਕੁਝ ਵੀ ਕਰੇਗੀ। ਏਦਾਂ ਤਾਂ ਹੋ ਹੀ ਨਹੀਂ ਸਕਦਾ ਕਿ ਉਹ ਹੱਥ ਤੇ ਹੱਥ ਰੱਖ ਕੇ ਬੈਠੀ ਰਵੇ। ਜਦੋਂ ਮੈਂ ਇਹ ਸੁਣਿਆ ਤਾਂ ਮੈਂ ਕਿਹਾ ਕਿ ਮੈਂ ਕਦੇ ਵੀ ਰਾਜੂ ਨਾਲ ਵਿਆਹ ਨਹੀਂ ਕਰਵਾਵਾਂਗੀ, ਉਹ ਤਾਂ ਮੇਰਾ ਭਰਾ ਹੈ, ਮੈਂ ਉਸ ਨਾਲ ਵਿਆਹ ਕਿੱਦਾਂ ਕਰ ਸਕਦੀ ਹਾਂ। ਇਹ ਸਭ ਕੁਝ ਠੀਕ ਹੋ ਨਹੀਂ ਹੋ ਰਿਹਾ। ਇਸ ਤੋਂ ਵਧੀਆ ਕਿ ਮੈਂ ਇਸ ਦੁਨੀਆ ਤੋਂ ਹੀ ਚਲੀ ਜਾਵਾਂ ਤਾਂ ਜੋ ਮੇਰੇ ਕਾਰਨ ਕਿਸੇ ਤੇ ਵੀ ਕੋਈ ਮੁਸੀਬਤ ਨਾ ਆਵੇ। ਘਰ ਵਿੱਚ ਲੜਾਈ ਝਗੜਾ ਹੋਣ ਲੱਗਿਆ, ਜਿੱਦਾਂ ਸਾਡੇ ਘਰ ਵਿੱਚ ਕੋਈ ਵੱਡਾ ਤੂਫਾਨ ਆ ਗਿਆ। ਪਹਿਲਾਂ ਮੇਰੀ ਮਾਂ ਨੇ ਉਸ ਔਰਤ ਨਾਲ ਲੜਾਈ ਕੀਤੀ, ਫਿਰ ਰਾਜੂ ਨੇ ਮੇਰੀ ਮਾਂ ਨਾਲ ਲੜਾਈ ਕੀਤੀ। ਇਹ ਸਭ ਕੀ ਹੈ? ਫਿਰ ਮੈਂ ਆਪਣੀ ਮਾਂ ਨੂੰ ਗੱਲਾਂ ਸੁਣਾਈਆਂ। ਫਿਰ ਮੇਰੀ ਮਾਂ ਨੇ ਮੈਨੂੰ ਇੱਕ ਥੱਪੜ ਮਾਰਿਆ ਤੇ ਕਿਹਾ ਕਿ ਇਸ ਸਮੇਂ ਤੇਰੀ ਜਾਨ ਜ਼ਰੂਰੀ ਆ, ਨਾ ਕਿ ਇਹ ਸਭ ਕੁਝ। ਪਰ ਏਦਾਂ ਕਿੱਦਾਂ ਹੋ ਸਕਦਾ ਸੀ? ਮੈਂ ਤਾਂ ਸੋਚ ਵੀ ਨਹੀਂ ਸਕਦੀ ਸੀ। ਮੈਂ ਆਪਣੇ ਕਮਰੇ 'ਚ ਚਲੀ ਗਈ ਤੇ ਆਪਣੇ ਆਪ ਨੂੰ ਅੰਦਰੋਂ ਬੰਦ ਕਰ ਲਿਆ। ਪਰ ਥੋੜ੍ਹੀ ਦੇਰ ਬਾਅਦ ਮੈਨੂੰ ਪਤਾ ਲੱਗਾ ਕਿ ਮੇਰੀ ਮਾਂ ਕੁਮਾਰ ਸਾਹਿਬ ਕੋਲ ਗੱਲ ਕਰਨ ਜਾ ਰਹੀ ਆ। ਮੈਨੂੰ ਮਾਂ ਨੂੰ ਰੋਕਣਾ ਚਾਹੀਦਾ ਸੀ, ਪਰ ਮੈਂ ਕਿੱਦਾਂ ਰੋਕਦੀ? ਮੈਨੂੰ ਪਤਾ ਹੀ ਨਹੀਂ ਲੱਗਾ ਉਹ ਕਦੋਂ ਘਰੋਂ ਨਿਕਲ ਗਈ। ਉਸਨੇ ਹੁਣ ਕੀ ਕਹਿਣਾ ਸੀ, ਇਹ ਵੀ ਬਹੁਤ ਵੱਡੀ ਗੱਲ ਸੀ। ਪਰ ਮੈਂ ਤਾਂ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਸੀ, ਸੋਚਿਆ ਸੀ ਕਿ ਕਿਸੇ ਤਰ੍ਹਾਂ ਉਸ ਨਾਲ ਵਿਆਹ ਕਰਵਾ ਲਵਾਂਗੀ। ਉਸਦਾ ਨਾਮ ਰਵੀ ਸੀ। ਪਰ ਰਵੀ ਨੂੰ ਵੀ ਕੀ ਪਤਾ ਕਿ ਇੱਥੇ ਕੀ ਹੋ ਰਿਹਾ। ਮੈਂ ਇੱਥੋਂ ਭੱਜ ਜਾਣਾ ਚਾਹੁੰਦੀ ਸੀ, ਪਰ ਇਸ ਪਿੰਡ ਵਿੱਚ ਇਹ ਵੀ ਇੱਕ ਅਸੂਲ ਸੀ ਕਿ ਜੇਕਰ ਕੋਈ ਕੁੜੀ ਪਿੰਡ ਤੋਂ ਭੱਜਣ ਦੀ ਕੋਸ਼ਿਸ਼ ਕਰਦੀ ਆ ਤਾਂ ਉਸਦੇ ਸਾਰੇ ਘਰ ਵਾਲਿਆਂ ਦੀ ਜ਼ਿੰਦਗੀ ਨੂੰ ਖ਼ਤਮ ਕਰ ਦਿੱਤਾ ਜਾਂਦਾ।
ਨਹੀਂ-ਨਹੀਂ, ਮੈਂ ਇਹ ਵੀ ਨਹੀਂ ਕਰ ਸਕਦੀ। ਇੱਕ ਅਸੂਲ ਇਹ ਵੀ ਸੀ ਕਿ ਜੇਕਰ ਕੋਈ ਕੁੜੀ ਜਾਣ ਬੁੱਝ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਵੀ ਉਸ ਦੇ ਘਰ ਵਾਲਿਆਂ ਨੂੰ ਬਾਹਰ ਤੋਂ ਘਰ ਤੋਂ ਬਾਹਰ ਕੱਢ ਕੇ ਉਹਨਾਂ ਦੇ ਸਿਰ ਦੇ ਵਾਲ ਕੱਟ ਦਿੱਤੇ ਜਾਂਦੇ ਹਨ ਤੇ ਉਹਨਾਂ ਨੂੰ ਪਿੰਡ ਦੀਆਂ ਗਲੀਆਂ 'ਚ ਛੱਡ ਦਿੱਤਾ ਜਾਂਦਾ। ਭਾਵ ਕਿ ਮੈਂ ਕੁਝ ਵੀ ਕਰਦੀ ਤਾਂ ਮੇਰੇ ਘਰ ਵਾਲਿਆਂ 'ਤੇ ਹੀ ਮੁਸੀਬਤ ਆਉਂਦੀ। ਜੇਕਰ ਆਪਣੇ ਭਰਾ ਨਾਲ ਵਿਆਹ ਕਰ ਲੈਂਦੀ ਤਾਂ ਫਿਰ ਸਾਰੀ ਮੁਸੀਬਤ ਮੇਰੇ 'ਤੇ ਆ ਜਾਂਦੀ। ਪਰ ਮੈਂ ਫਿਰ ਵੀ ਇਹ ਨਹੀਂ ਕਰਨਾ ਚਾਹੁੰਦੀ ਸੀ, ਆਖਰੀ ਸਾਹ ਤੱਕ ਇਹ ਨਹੀਂ ਕਰਨਾ ਚਾਹੁੰਦੀ ਸੀ। ਪਰ ਮੇਰੀ ਮਾਂ ਉੱਥੋਂ ਚਲੀ ਗਈ ਤੇ ਉਸ ਵਿਅਕਤੀ ਨੇ ਨਾ ਜਾਣੇ ਮੇਰੀ ਮਾਂ ਨਾਲ ਕੀ ਗੱਲ ਕੀਤੀ। ਜਦੋਂ ਉਹ ਵਾਪਸ ਆਈ ਤਾਂ ਚੁੱਪ-ਚਾਪ ਸੀ। ਮੈਂ ਕਿਹਾ, ਮਾਂ, ਦੱਸ ਤਾਂ ਸਹੀ ਕੀ ਹੋਇਆ, ਉਹਨਾਂ ਨੇ ਕੀ ਕਿਹਾ? ਮਾਂ ਕਹਿਣ ਲੱਗੀ, ਤੂੰ ਬੱਸ ਆਪਣੇ ਵਿਆਹ ਦੀ ਤਿਆਰੀ ਕਰ, ਉਹ ਇਸ ਗੱਲ ਲਈ ਮੰਨ ਗਿਆ ਹੈ ਕਿਉਂਕਿ ਉਹ ਚਾਹੁੰਦਾ ਹੈ ਕਿ ਕੁੜੀ ਦਾ ਵਿਆਹ ਹੋਣਾ ਜ਼ਰੂਰੀ ਆ। ਇਹ ਕਿਤੇ ਵੀ ਨਹੀਂ ਲਿਖਿਆ ਕਿ ਉਸਦਾ ਵਿਆਹ ਕਿਸ ਨਾਲ ਕਰਵਾ ਰਹੇ ਆਂ, ਬੱਸ ਵਿਆਹ ਬਾਰੇ ਦੱਸਿਆ ਗਿਆ ਹੈ। ਤੂੰ ਕੀ ਚਾਹੁੰਦੀ ਆਂ ਕਿ ਤੇਰੇ ਕਾਰਨ ਸਾਰੇ ਪਿੰਡ ਵਾਲਿਆਂ 'ਤੇ ਕੋਈ ਮੁਸੀਬਤ ਆਵੇ? ਛੋਟੇ-ਛੋਟੇ ਬੱਚੇ ਹਨ ਲੋਕਾਂ ਦੇ। ਮੈਂ ਅੱਗੇ ਵਧੀ ਤੇ ਮੈਂ ਕਿਹਾ ਕਿ ਮੈਂ ਬੱਚੀ ਨਹੀਂ ਆਂ, ਤੁਹਾਡੀ ਕੁੜੀ ਨਹੀਂ ਆਂ, ਤੁਸੀਂ ਮੈਨੂੰ ਜਨਮ ਨਹੀਂ ਦਿੱਤਾ? ਕਿਸ ਨੇ ਇਜਾਜ਼ਤ ਦਿੱਤੀ ਤੁਸੀਂ ਮੈਨੂੰ ਕੁਰਬਾਨ ਕਰ ਦੇਵੋ? ਮੇਰੀ ਮਾਂ ਨੇ ਕਿਹਾ ਕਿ ਮੈਂ ਤੇਰੀ ਹੋਰ ਕੋਈ ਗੱਲ ਨਹੀਂ ਸੁਣਾਂਗੀ, ਤੂੰ ਚੁੱਪ ਕਰ ਜਾ। ਮੈਂ ਕਿਹਾ ਕਿ ਤੁਹਾਡਾ ਮੁੰਡਾ ਰਾਜੂ, ਉਹ ਮੰਨ ਜਾਵੇਗਾ? ਮੇਰੀ ਮਾਂ ਨੇ ਕਿਹਾ, ਮੈਂ ਉਸ ਨੂੰ ਮਨਾ ਲਵਾਂਗੀ। ਇਸ ਤੋਂ ਪਹਿਲਾਂ ਕਿ ਮੇਰੀ ਮਾਂ ਰਾਜੂ ਕੋਲ ਜਾਂਦੀ, ਮੈਂ ਖੁਦ ਹੀ ਉਸ ਦੇ ਕੋਲ ਚਲੀ ਗਈ ਤੇ ਮੈਂ ਕਿਹਾ, ਦਿਮਾਗ ਖਰਾਬ ਆ ਤੇਰਾ, ਪਾਗਲ ਤਾਂ ਨਹੀਂ ਹੋ ਗਿਆ? ਤੂੰ ਵਿਆਹ ਕਰੇਂਗਾ ਮੇਰੇ ਨਾਲ? ਉਹ ਅੱਗੋਂ ਕੁਝ ਬੋਲ ਰਿਹਾ ਸੀ। ਮੈਨੂੰ ਉਸਦੀ ਖਾਮੋਸ਼ੀ ਤੋਂ ਡਰ ਲੱਗ ਰਿਹਾ ਸੀ ਕਿਉਂਕਿ ਕਹਿੰਦੇ ਹਨ ਕਿ ਖਾਮੋਸ਼ੀ ਦਾ ਮਤਲਬ ਹਾਂ ਹੁੰਦਾ ਹੈ। ਮੈਂ ਕਿਹਾ, ਕੀ ਬੋਲਦਾ ਕਿਉਂ ਨਹੀਂ? ਮੈਂ ਹੱਥ ਵਿੱਚ ਕੋਲ ਪਈ ਇੱਕ ਪਲੇਟ ਚੁੱਕ ਲਈ ਤੇ ਕਹਿਣ ਲੱਗੀ, ਦੱਸ ਤੂੰ ਕਿਉਂ ਨਹੀਂ ਬੋਲਦਾ? ਉਸਨੇ ਬੱਸ ਇੰਨਾ ਹੀ ਕਿਹਾ ਕਿ ਜੋ ਮਾਂ ਕਹੇਗੀ ਮੈਂ ਉਹੀ ਕਰਾਂਗਾ ਤੇ ਇਹ ਸੁਣ ਕੇ ਮੇਰੇ ਹੱਥ 'ਚੋਂ ਪਲੇਟ ਥੱਲੇ ਡਿੱਗ ਪਈ। ਮੈਂ ਵਾਪਸ ਉੱਥੋਂ ਆ ਗਈ ਤੇ ਉਸ ਨੂੰ ਇੱਦਾਂ ਦੇਖਣ ਲੱਗੀ ਜਿੱਦਾਂ ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਵਿੱਚ ਸਾਰੀਆਂ ਮੁਸੀਬਤਾਂ ਨੂੰ ਹੁਣੇ ਹੀ ਦੇਖ ਲਿਆ ਹੋਵੇ। ਕੀ ਮਤਲਬ ਸੀ ਉਸਦਾ? ਕੀ ਉਹ ਇਹ ਗੱਲ ਮੰਨ ਲੈਂਦਾ? ਕਿਉਂਕਿ ਮੇਰੀ ਮਾਂ ਤਾਂ ਪਹਿਲਾਂ ਹੀ ਇਹੀ ਚਾਹੁੰਦੀ ਸੀ, ਇਸਦਾ ਮਤਲਬ ਕਿ ਉਸਦੇ ਵੱਲੋਂ ਹਾਂ ਸੀ। ਮੈਂ ਕੀ ਕਰਦੀ? ਮੈਂ ਰਵੀ ਨੂੰ ਕੁਝ ਵੀ ਕਰਕੇ ਫੋਨ ਕਰਨਾ ਸੀ, ਪਰ ਮੇਰੇ ਕੋਲ ਫੋਨ ਨਹੀਂ ਸੀ। ਇੱਥੇ ਜਵਾਨ ਕੁੜੀਆਂ ਨੂੰ ਫੋਨ ਰੱਖਣ ਦੀ ਇਜਾਜ਼ਤ ਨਹੀਂ ਸੀ। ਮੇਰੇ ਪਾਪਾ ਦੇ ਕੋਲ ਫੋਨ ਹੁੰਦਾ ਸੀ, ਮੈਂ ਉਸ ਫੋਨ 'ਤੇ ਉਸ ਨਾਲ ਗੱਲ ਕਰ ਲੈਂਦੀ ਸੀ। ਪਰ ਮੇਰੇ ਪਾਪਾ ਦੇ ਜਾਣ ਤੋਂ ਬਾਅਦ ਉਹ ਫੋਨ ਵੇਚ ਦਿੱਤਾ ਗਿਆ ਕਿਉਂਕਿ ਮੇਰੀ ਮਾਂ ਨੂੰ ਫੋਨ ਚਲਾਉਣਾ ਨਹੀਂ ਆਉਂਦਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਫੋਨ ਮੈਨੂੰ ਦੇ ਦੇਣ ਤਾਂ ਉਹਨਾਂ ਨੇ ਕਿਹਾ ਕਿ ਤੈਨੂੰ ਫੋਨ ਦੇ ਕੇ ਅਸੀਂ ਆਪਣੇ ਸਿਰ ਮੁਸੀਬਤ ਨਹੀਂ ਲੈਣੀ, ਇਸ ਲਈ ਉਹ ਫੋਨ ਵੀ ਜਾ ਚੁੱਕਿਆ ਸੀ। ਮੈਂ ਬਹੁਤ ਪਰੇਸ਼ਾਨ ਸੀ। ਇੱਕ ਦਿਨ ਖੜ੍ਹੀ ਹੋ ਕੇ ਖੁਦ ਨਾਲ ਹੀ ਗੱਲਾਂ ਕਰ ਰਹੀ ਸੀ। ਮੈਂ ਪਹਿਲਾਂ ਵੀ ਖੁਦ ਨਾਲ ਗੱਲਾਂ ਕਰਿਆ ਕਰਦੀ ਸੀ, ਰੱਬਾ ਮੇਰੀ ਮਦਦ ਕਰ, ਰਵੀ ਨੂੰ ਕਿਸੇ ਤਰ੍ਹਾਂ ਇੱਥੇ ਲੈ ਕੇ ਆ ਜਾ ਤਾਂ ਜੋ ਉਹ ਇੱਥੇ ਆ ਕੇ ਮੈਨੂੰ ਬਚਾ ਲਵੇ। ਪਰ ਉਹ ਕਿੱਦਾਂ ਆਉਂਦਾ? ਜਦੋਂ ਮੇਰੀ ਆਖਰੀ ਵਾਰ ਉਸ ਨਾਲ ਗੱਲ ਹੋਈ ਸੀ ਤਾਂ ਉਹ ਖੁਦ ਹੀ ਬਹੁਤ ਜ਼ਿਆਦਾ ਪਰੇਸ਼ਾਨ ਸੀ।
ਕਹਿ ਰਿਹਾ ਸੀ, ਅਜੇ ਤਾਂ ਮੈਂ ਇੱਕ ਜਗ੍ਹਾ ਨੌਕਰੀ ਦੀ ਗੱਲ ਕੀਤੀ ਆ, ਜਿੱਦਾਂ ਹੀ ਉਹ ਮੈਨੂੰ ਨੌਕਰੀ ਦੇ ਦੇਣਗੇ, ਮੈਂ ਤੈਨੂੰ ਦੱਸਾਂਗਾ ਤੇ ਕਿਸੇ ਵੀ ਤਰ੍ਹਾਂ ਤੈਨੂੰ ਲੈ ਆਵਾਂਗਾ ਤੇ ਅਸੀਂ ਦੋਵੇਂ ਵਿਆਹ ਕਰ ਲਵਾਂਗੇ, ਫਿਰ ਭਾਵੇਂ ਇਸ ਲਈ ਮੈਨੂੰ ਤੇਰੇ ਘਰੋਂ ਤੈਨੂੰ ਭਜਾ ਕੇ ਕਿਉਂ ਨਾ ਲਿਆਉਣਾ ਪਵੇ। ਉਸ ਨੇ ਇਹ ਵੀ ਕਿਹਾ ਸੀ ਕਿ ਆਪਣੇ ਪਾਪਾ ਨੂੰ ਸਭ ਕੁਝ ਦੱਸ ਦੇਵੀਂ, ਜਿੱਥੇ ਉਹਨਾਂ ਨੇ ਤੇਰਾ ਇੰਨਾ ਸਾਥ ਦਿੱਤਾ ਤਾਂ ਉਹ ਇਸ ਕੰਮ ਵਿੱਚ ਵੀ ਤੇਰਾ ਸਾਥ ਦੇਣਗੇ ਤੇ ਮੈਨੂੰ ਪਤਾ ਸੀ ਕਿ ਮੇਰੇ ਪਾਪਾ ਮੇਰਾ ਸਾਥ ਜ਼ਰੂਰ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਸ ਪਿੰਡ ਵਿੱਚ ਕਿਸੇ ਦਾ ਵੀ ਭਵਿੱਖ ਵਧੀਆ ਨਹੀਂ ਹੈ, ਤਾਂ ਫਿਰ ਉਹ ਮੇਰਾ ਵਿਆਹ ਸ਼ਹਿਰ ਦੇ ਕਿਸੇ ਵਿਅਕਤੀ ਨਾਲ ਕਿਉਂ ਨਾ ਕਰਵਾਉਂਦੇ, ਭਾਵੇਂ ਇਸ ਲਈ ਉਹਨਾਂ ਨੂੰ ਕੁਝ ਵੀ ਕਰਨਾ ਪੈਂਦਾ। ਪਰ ਮੈਂ ਜੋ ਮੇਰਾ ਸੀ ਉਹ ਇਸ ਦੁਨੀਆ ਤੋਂ ਜਾ ਚੁੱਕਿਆ ਸੀ ਤੇ ਹੁਣ ਕੋਈ ਵੀ ਮੇਰਾ ਸਾਥ ਦੇਣ ਵਾਲਾ ਨਹੀਂ ਸੀ। ਮੈਂ ਇਹੀ ਤਾਂ ਕਹਿ ਰਹੀ ਸੀ ਕਿ ਰੱਬ ਨੂੰ, ਜਿਸ 'ਤੇ ਮੈਨੂੰ ਭਰੋਸਾ ਸੀ, ਜਿਸ ਨੇ ਮੈਨੂੰ ਬਚਾਉਣਾ ਸੀ, ਉਸ ਨੂੰ ਤੂੰ ਆਪਣੇ ਕੋਲ ਬੁਲਾ ਲਿਆ। ਹੁਣ ਮੈਂ ਕੀ ਕਰਾਂ? ਮੇਰੀ ਮਦਦ ਕਰਨ ਲਈ ਕਿਸੇ ਨੂੰ ਤਾਂ ਭੇਜ। ਪਰ ਮੇਰੀ ਮਦਦ ਨਾ ਹੋ ਸਕੀ। ਮੇਰੇ ਵਿਆਹ ਦੀ ਤਰੀਕ ਵੀ ਰੱਖ ਦਿੱਤੀ ਗਈ। ਮੈਂ ਹੈਰਾਨ ਸੀ ਕਿ ਇਹ ਸਭ ਕੁਝ ਕੀ ਹੋ ਰਿਹਾ ਹੈ। ਮੈਂ ਆਪਣੀ ਮਾਂ ਨੂੰ ਕਿਹਾ, ਕਿਉਂ ਕਰ ਰਹੀ ਹੈ ਮੇਰੇ ਨਾਲ ਏਦਾਂ? ਇਸ ਤੋਂ ਵਧੀਆ ਤਾਂ ਮੇਰੀ ਜਾਨ ਹੀ ਲੈ ਲੈ। ਸਾਰਿਆਂ ਨੂੰ ਕਹਿ ਦੇਵੀਂ ਕਿ ਮੈਂ ਬਿਮਾਰ ਸੀ, ਇਸ ਲਈ ਮਰ ਗਈ। ਉਹਨਾਂ ਨੇ ਕਿਹਾ, ਤੈਨੂੰ ਕੀ ਲੱਗਦਾ ਸਭ ਲੋਕ ਪਾਗਲ ਹਨ? ਇਸ ਤਰ੍ਹਾਂ ਕਰਾਂਗੀ ਤਾਂ ਸਾਡੇ 'ਤੇ ਹੀ ਮੁਸੀਬਤ ਆਵੇਗੀ। ਤੇਰੇ ਕਾਰਨ ਮੈਂ ਮੁਸੀਬਤ ਆਪਣੇ ਸਿਰ 'ਤੇ ਕਿਉਂ ਲਵਾਂ? ਆਪਣੇ ਹੋਰ ਬੱਚਿਆਂ ਦੀ ਜ਼ਿੰਦਗੀ ਕਿਉਂ ਖਰਾਬ ਕਰਾਂ? ਤੇਰਾ ਵਿਆਹ ਕਿਸੇ ਨਾ ਕਿਸੇ ਤਰ੍ਹਾਂ ਤਾਂ ਹੋਣਾ ਹੀ ਸੀ ਤੇ ਜਦੋਂ ਵਿਆਹ ਹੋ ਜਾਂਦਾ ਤਾਂ ਸਭ ਕੁਝ ਇੱਕੋ ਜਿਹਾ ਹੋ ਜਾਂਦਾ। ਮੈਂ ਆਪਣੀ ਮਾਂ ਦੇ ਵੱਲ ਦੇਖਿਆ ਤੇ ਕਿਹਾ ਕਿ ਮਾਂ, ਤੂੰ ਸੱਚੀ ਮੇਰੀ ਮਾਂ ਹੈ ਜਾਂ? ਉਸ ਨੇ ਕਿਹਾ, ਹਾਂ, ਮੈਂ ਤੇਰੀ ਹੀ ਮਾਂ ਹਾਂ। ਮੈਂ ਹੀ ਤੈਨੂੰ ਨੌ ਮਹੀਨੇ ਆਪਣੇ ਪੇਟ ਵਿੱਚ ਰੱਖਿਆ ਸੀ। ਮੈਂ ਹੀ ਸਾਰੀ ਰਾਤ ਜਾਗ ਕੇ ਤੇਰਾ ਖਿਆਲ ਕੀਤਾ ਹੈ ਤੇ ਹੁਣ ਤੂੰ ਮੈਨੂੰ ਇੱਦਾਂ ਦੀਆਂ ਗੱਲਾਂ ਕਹਿ ਰਹੀ ਆਂ। ਤੂੰ ਮੇਰੀ ਗੱਲ ਨਹੀਂ ਮੰਨੇਗੀ ਤਾਂ ਕੌਣ ਮੰਨੇਗਾ? ਗੱਲ ਤੇਰੀ ਜ਼ਿੰਦਗੀ ਦੀ ਨਹੀਂ ਆ, ਸਾਡੀ ਸਾਰਿਆਂ ਦੀ ਜ਼ਿੰਦਗੀ ਦੀ ਆ, ਪੂਰੇ ਪਿੰਡ ਦੀ ਆ। ਮੈਂ ਕਿਹਾ, ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋ? ਇੱਦਾਂ ਕੁਝ ਨਹੀਂ ਹੁੰਦਾ, ਇਹ ਸਭ ਅੰਧ ਵਿਸ਼ਵਾਸ ਹੈ। ਤਾਂ ਮੇਰੀ ਮਾਂ ਨੇ ਕਿਹਾ ਕਿ ਹੋਵੇਗਾ ਅੰਧ ਵਿਸ਼ਵਾਸ, ਪਰ ਰਹਿਣਾ ਤਾਂ ਸਾਨੂੰ ਇਸ ਪਿੰਡ ਵਿੱਚ ਹੀ ਹੈ ਨਾ। ਅਸੀਂ ਇੱਥੋਂ ਕਿਤੇ ਚਲੇ ਜਾਈਏ ਤਾਂ ਅਲੱਗ ਗੱਲ ਆ, ਪਰ ਜਾਵਾਂਗੇ ਕਿੱਥੇ? ਸਾਡੇ ਕੋਲ ਕੀ ਆ? ਪਿੰਡ ਦੀ ਜ਼ਮੀਨ 'ਤੇ ਅਸੀਂ ਘਰ ਬਣਾਇਆ ਤੇ ਪਿੰਡ ਦੀ ਜ਼ਮੀਨ ਤੋਂ ਹੀ ਅਸੀਂ ਫਸਲ ਲੈਂਦੇ ਹਾਂ। ਪਿੰਡ ਦੀ ਜ਼ਮੀਨ ਤੇ ਹੋਰ ਚੀਜ਼ਾਂ ਨੂੰ ਅਸੀਂ ਇਸਤੇਮਾਲ ਕਰਦੇ ਹਾਂ। ਕੱਲ੍ਹ ਨੂੰ ਕੁਝ ਹੋ ਗਿਆ ਤਾਂ ਪਿੰਡ ਵਾਲੇ ਹੀ ਮਦਦ ਕਰਦੇ ਹਨ। ਜਦੋਂ ਤੇਰੇ ਪਿਤਾ ਜੀ ਦੀ ਮੌਤ ਹੋ ਗਈ ਸੀ ਤਾਂ ਸਾਡੇ ਕੋਲ ਉਹਨਾਂ ਦੀ ਆਖਰੀ ਰਸਮ ਕਰਨ ਲਈ ਵੀ ਪੈਸੇ ਨਹੀਂ ਸੀ। ਫਿਰ ਕਿਸ ਨੇ ਦਿੱਤੇ ਸੀ ਇਹ ਪੈਸੇ? ਕੁਮਾਰ ਸਾਹਿਬ ਨੇ ਦਿੱਤੇ ਸੀ ਨਾ। ਹੁਣ ਵੀ ਉਹ ਸਾਡੀ ਭਲਾਈ ਦੀ ਗੱਲ ਕਰ ਰਿਹਾ ਹੈ, ਪਰ ਤੈਨੂੰ ਨਜ਼ਰ ਨਹੀਂ ਆ ਰਿਹਾ। ਬਸ ਜੋ ਮੈਂ ਕਹਿੰਦੀ ਆਂ ਤੂੰ ਕਰ, ਨਹੀਂ ਤਾਂ ਬਹੁਤ ਬੁਰਾ ਹੋਵੇਗਾ। ਕਹਿੰਦੇ ਹਨ ਕਿ ਇੱਕ ਪਾਸੇ ਖੂਹ ਤੇ ਇੱਕ ਪਾਸੇ ਖਾਈ ਹੁੰਦੀ ਆ, ਪਰ ਇੱਥੇ ਤਾਂ ਮੇਰੀ ਜ਼ਿੰਦਗੀ ਦੇ ਅੱਗੇ ਪਿੱਛੇ, ਉੱਪਰ ਥੱਲੇ, ਚਾਰੇ ਪਾਸੇ ਸਭ ਕੁਝ ਹੀ ਬੁਰਾ ਸੀ। ਨਾ ਤਾਂ ਮੈਂ ਮਰ ਸਕਦੀ ਸੀ, ਨਾ ਮੈਂ ਵਿਆਹ ਤੋਂ ਭੱਜ ਸਕਦੀ ਸੀ ਤੇ ਨਾ ਮੈਂ ਆਤਮ ਹੱਤਿਆ ਕਰ ਸਕਦੀ ਸੀ।
ਤੇ ਨਾ ਹੀ ਮੈਂ ਮਨ੍ਹਾ ਕਰ ਸਕਦੀ ਸੀ। ਮੈਂ ਇਹ ਵਿਆਹ ਕਿੱਦਾਂ ਕਰ ਸਕਦੀ ਸੀ? ਜੇਕਰ ਸਿਰਫ਼ ਏਦਾਂ ਹੁੰਦਾ ਕਿ ਰਵੀ ਦੇ ਇਲਾਵਾ ਮੇਰੇ ਵਿਆਹ ਕਿਸੇ ਹੋਰ ਨਾਲ ਕਰਵਾ ਦਿੰਦੇ ਤਾਂ ਸ਼ਾਇਦ ਮੈਂ ਆਪਣੀ ਜ਼ਿੰਦਗੀ ਤੇ ਘਰ ਵਾਲਿਆਂ ਦੀ ਮਰਜ਼ੀ ਨਾਲ ਇਹ ਵਿਆਹ ਕਰ ਲੈਂਦੀ, ਪਰ ਜਿਸ ਨਾਲ ਮੇਰਾ ਵਿਆਹ ਕਰਵਾ ਰਹੇ ਸੀ ਉਹ ਤਾਂ ਮੇਰਾ ਹੀ ਭਰਾ ਸੀ। ਮੈਂ ਤਾਂ ਉਸ ਨਾਲ ਕਦੇ ਵੀ ਵਿਆਹ ਕਰਨ ਬਾਰੇ ਸੋਚ ਹੀ ਨਹੀਂ ਸਕਦੀ ਸੀ। ਫਿਰ ਇਹ ਸਭ ਕੁਝ ਕੀ ਹੋ ਰਿਹਾ ਸੀ? ਉਹ ਤਾਂ ਮੇਰੀ ਮਾਂ ਦੇ ਗੁਣ ਗਾਉਂਦਾ ਸੀ। ਮੇਰੀ ਮਾਂ ਨੇ ਉਸ ਨੂੰ ਬੜੀ ਮਿਹਨਤ ਨਾਲ ਪਾਲਿਆ ਸੀ। ਮੇਰੀ ਮਾਂ ਜੋ ਕਹਿੰਦੀ ਸੀ ਉਹ ਕਰਦਾ ਸੀ। ਜੇਕਰ ਮੇਰੀ ਮਾਂ ਕਹਿੰਦੀ ਸਾਰੀ ਰਾਤ ਦੇ ਲਈ ਖੜ੍ਹਾ ਹੋ ਜਾ ਤਾਂ ਉਹ ਸਾਰੀ ਰਾਤ ਦੇ ਲਈ ਇੱਕ ਲੱਤ ਤੇ ਖੜ੍ਹਾ ਰਹਿੰਦਾ। ਤਾਂ ਫਿਰ ਹੁਣ ਉਹ ਗੱਲ ਕਿਉਂ ਨਾ ਮੰਨਦਾ? ਭਾਵ ਕਿ ਮੇਰੀ ਉਸ ਉਸਨੇ ਮੇਰੀ ਮਦਦ ਨਹੀਂ ਕੀਤੀ, ਉਹ ਮੇਰੇ ਨਾਲ ਨਹੀਂ ਸੀ। ਸਾਡਾ ਵਿਆਹ ਹੋ ਗਿਆ। ਮੈਂ ਪੂਰੇ ਵਿਆਹ ਵਿੱਚ ਏਦਾਂ ਬੈਠੀ ਜਿੱਦਾਂ ਮੈਨੂੰ ਕੁਝ ਸੁਣਾਈ ਨਹੀਂ ਦੇ ਰਿਹਾ ਸੀ, ਕੁਝ ਵੀ ਨਹੀਂ ਦੇਖ ਰਹੀ ਪਾ ਰਹੀ ਸੀ। ਏਦਾਂ ਲੱਗਦਾ ਸੀ ਕਿ ਮੇਰੀਆਂ ਅੱਖਾਂ ਹੀ ਬੰਦ ਹੋ ਗਈਆਂ, ਮੇਰੇ ਕੰਨ ਵੀ ਬੰਦ ਹੋ ਗਏ ਹਨ ਤੇ ਮੇਰੀ ਜ਼ੁਬਾਨ ਵੀ ਨਹੀਂ ਹੈ। ਅਜੀਬ ਜਿਹਾ ਦਿਮਾਗ ਹੋ ਗਿਆ। ਮੇਰੇ ਨਾਲ ਵੀ ਏਦਾਂ ਹੀ ਹੋਇਆ ਸੀ ਕਿ ਕੋਈ ਔਰਤ ਮੈਨੂੰ ਫੜ ਕੇ ਖੜ੍ਹਾ ਕਰ ਦਿੰਦੀ ਤਾਂ ਮੈਂ ਫੇਰੇ ਲੈਣ ਲੱਗਦੀ। ਕਿਸੇ ਨੇ ਮੈਨੂੰ ਕਿਹਾ ਸਿਰ ਅੱਗੇ ਕਰ ਤਾਂ ਮੈਂ ਵਰਮਾਲਾ ਪਾ ਲਈ ਤੇ ਫਿਰ ਕਿਸੇ ਨੇ ਮੇਰੀ ਮਾਂਗ ਵਿੱਚ ਸੰਧੂਰ ਭਰ ਦਿੱਤਾ, ਮੰਗਲ ਸੂਤਰ ਪਵਾ ਦਿੱਤਾ। ਇਹ ਸਭ ਕੁਝ ਕਿੱਦਾਂ ਹੁੰਦਾ ਰਿਹਾ ਮੈਨੂੰ ਯਾਦ ਵੀ ਨਹੀਂ। ਮੇਰੀਆਂ ਅੱਖਾਂ ਦੇ ਸਾਹਮਣੇ ਕੁਝ ਹੈ ਹੀ ਨਹੀਂ ਸੀ, ਸਿਰਫ਼ ਹਨੇਰਾ ਸੀ ਕਿਉਂਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਤੇ ਜਦੋਂ ਕੋਈ ਇਨਸਾਨ ਕਿਸੇ ਸਦਮੇ ਵਿੱਚ ਚਲਿਆ ਜਾਂਦਾ ਹੈ ਤਾਂ ਫਿਰ ਉਸ ਦੀ ਹਾਲਤ ਏਦਾਂ ਦੀ ਹੋ ਜਾਂਦੀ ਆ। ਜਿਨ੍ਹਾਂ ਲੋਕਾਂ ਦੇ ਉੱਤੇ ਏਦਾਂ ਦਾ ਸਮਾਂ ਗੁਜ਼ਰਿਆ ਹੋਵੇਗਾ ਉਹ ਜ਼ਰੂਰ ਸਮਝ ਗਏ ਹੋਣਗੇ ਕਿ ਮੇਰੇ ਨਾਲ ਉਸ ਸਮੇਂ ਕੀ ਹੋ ਰਿਹਾ ਸੀ ਤੇ ਮੈਂ ਕੀ ਸੋਚ ਰਹੀ ਸੀ, ਕੀ ਮਹਿਸੂਸ ਕਰ ਰਹੀ ਸੀ। ਮੈਨੂੰ ਹੁਣ ਵੀ ਸਿਰਫ਼ ਰਵੀ ਦਾ ਹੀ ਖਿਆਲ ਆ ਰਿਹਾ ਸੀ, ਪਰ ਹੁਣ ਕੀ ਹੋ ਸਕਦਾ ਸੀ? ਹੁਣ ਤਾਂ ਮੇਰਾ ਵਿਆਹ ਹੋ ਚੁੱਕਿਆ ਸੀ। ਵਿਆਹ ਦੀ ਰਾਤ ਮੈਂ ਆਪਣੇ ਕਮਰੇ ਵਿੱਚ ਹੀ ਬੈਠੀ ਸੀ ਕਿਉਂਕਿ ਮੈਨੂੰ ਤਾਂ ਇਸੇ ਘਰ ਵਿੱਚ ਹੀ ਰਹਿਣਾ ਸੀ। ਜਦੋਂ ਮੇਰੀ ਮਾਂ ਕਮਰੇ ਵਿੱਚ ਆਈ ਤਾਂ ਉਸਨੇ ਕਿਹਾ ਕਿ ਤੇਰੇ ਲਈ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਈ ਹਾਂ। ਤਾਂ ਮੈਂ ਪੱਥਰ ਦੀਆਂ ਅੱਖਾਂ ਨਾਲ ਉਸ ਵੱਲ ਦੇਖਿਆ ਤੇ ਕਿਹਾ ਕਿ ਰਾਜੂ ਮਰ ਗਿਆ ਹੈ। ਤਾਂ ਉਸਨੇ ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਕਿਹਾ, ਬੇਸ਼ਰਮ, ਵਿਆਹ ਦੀ ਰਾਤ ਆਪਣੇ ਸੁਹਾਗ ਦੇ ਮਰਨ ਦੀਆਂ ਗੱਲਾਂ ਕਰਦੀ ਆਂ। ਮੈਂ ਕਿਹਾ ਕਿ ਸੁਹਾਗ ਨਹੀਂ ਆ ਮੇਰਾ ਉਹ। ਮੈਂ ਬੋਲਣ ਲੱਗੀ ਕਿ ਉਹ ਮੇਰਾ ਕੌਣ ਆ ਤਾਂ ਮੇਰੀ ਮਾਂ ਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਕਿਹਾ ਕਿ ਹੁਣ ਉਹ ਤੇਰਾ ਪਤੀ ਆ। ਪਤੀ, ਸਮਝ ਆਇਆ ਤੈਨੂੰ? ਤੇ ਜੋ ਖੁਸ਼ਖਬਰੀ ਤੇਰੇ ਲਈ ਲਿਆਈ ਆਂ ਕਿ ਕੁਮਾਰ ਸਾਹਿਬ ਬਹੁਤ ਖੁਸ਼ ਹੋਏ ਹਨ ਕਿ ਤੂੰ ਪੂਰੇ ਪਿੰਡ ਲਈ ਇੰਨਾ ਵੱਡਾ ਫੈਸਲਾ ਕੀਤਾ, ਇਸ ਲਈ ਉਸਨੇ ਤੇਰੇ ਲਈ ਸੋਨੇ ਦਾ ਸੈੱਟ ਭੇਜਿਆ ਹੈ। ਚੰਗੀ ਤਰ੍ਹਾਂ ਦੇਖ ਇਸ ਸੋਨੇ ਦੇ ਸੈੱਟ ਨੂੰ, ਅਸੀਂ ਸਾਰੇ ਵਿਕ ਵੀ ਜਾਂਦੇ ਤਾਂ ਵੀ ਇਹ ਸੈੱਟ ਨਾ ਬਣ ਪਾਉਂਦਾ ਤੇਰੇ ਲਈ। ਮੈਂ ਉਸ ਸੋਨੇ ਦੇ ਸੈੱਟ ਨੂੰ ਦੇਖਿਆ ਤੇ ਉਸ ਨੂੰ ਇੱਕ ਪਾਸੇ ਸਿੱਟ ਦਿੱਤਾ। ਮੇਰੀ ਮਾਂ ਸ਼ਾਇਦ ਫਿਰ ਦੁਬਾਰਾ ਮੇਰੇ ਤੇ ਹੱਥ ਚੁੱਕਣ ਲੱਗੀ, ਪਰ ਇਹ ਸੋਚ ਕੇ ਰੁਕ ਗਈ ਹੋਵੇਗੀ ਕਿ ਹੁਣ ਤਾਂ ਮੈਂ ਵਿਆਹੀ ਹੋਈ ਆਂ, ਉਸ ਨੂੰ ਏਦਾਂ ਨਹੀਂ ਕਰਨਾ ਚਾਹੀਦਾ ਸੀ। ਮੈਂ ਕਿਹਾ, ਇੰਨਾ ਘਬਰਾਉਣ ਦੀ ਲੋੜ ਨਹੀਂ, ਇੱਕ ਥੱਪੜ ਨਾਲ ਕੀ ਹੋ ਜਾਵੇਗਾ? ਤੁਸੀਂ ਤਾਂ ਮੇਰੀ ਸਾਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਤੇ ਹੁਣ ਮੈਨੂੰ ਥੱਪੜ ਮਾਰਦੇ ਹੋਏ ਸੋਚ ਰਹੇ ਹੋ। ਮੇਰੀ ਮਾਂ ਨੇ ਕਿਹਾ, ਜਦੋਂ ਕੁਰਬਾਨੀ ਦੇ ਹੀ ਦਿੱਤੀ ਹੈ ਤਾਂ ਫਿਰ ਉਸਨੂੰ ਨਿਭਾਉਣਾ ਵੀ ਸਿੱਖ। ਤੈਨੂੰ ਪਤਾ ਹੈ ਨਾ ਕਿ ਤੂੰ ਕੀ ਕਰਨਾ ਹੈ। ਦੋ ਚਾਰ ਦਿਨ ਔਖਾ ਲੱਗੇਗਾ, ਫਿਰ ਸਭ ਕੁਝ ਠੀਕ ਹੋ ਜਾਵੇਗਾ। ਮੈਂ ਤਾਂ ਹੈਰਾਨ ਹਾਂ, ਮੇਰੀ ਮਾਂ ਇੰਨੀ ਜ਼ਾਲਮ ਕਿੱਦਾਂ ਹੋ ਸਕਦੀ ਸੀ। ਉਹ ਕਮਰੇ ਵਿੱਚੋਂ ਚਲੀ ਗਈ, ਮੈਂ ਬੈਠੀ ਰੋ ਰਹੀ ਸੀ। ਹੁਣ ਜਿਸ ਨੇ ਕਮਰੇ ਵਿੱਚ ਆਉਣਾ ਸੀ, ਉਹ ਰਾਜੂ ਹੀ ਸੀ। ਮੈਂ ਤਾਂ ਇਹ ਸੋਚ ਕੇ ਹੈਰਾਨ ਸੀ ਕਿ ਉਸਨੂੰ ਭੋਰਾ ਵੀ ਸ਼ਰਮ ਨਹੀਂ ਆਈ, ਉਸਨੇ ਇਹ ਸਭ ਕੁਝ ਕਰ ਲਿਆ। ਇਸ ਦਾ ਮਤਲਬ ਕਿ ਉਹ ਖੁਦ ਵੀ ਇੱਦਾਂ ਕਰਨਾ ਚਾਹੁੰਦਾ ਸੀ। ਪਰ ਉਹ ਇੱਦਾਂ ਕਿਉਂ ਕਰਨਾ ਚਾਹੁੰਦਾ ਸੀ? ਅਜਿਹੀ ਵੀ ਕਿਹੜੀ ਗੱਲ ਸੀ? ਉਹ ਤਾਂ ਮੇਰਾ ਭਰਾ ਸੀ। ਉਸਦੇ ਦਿਲ ਵਿੱਚ ਅਜਿਹੀ ਕਿਹੜੀ ਗੱਲ ਸੀ ਕਿ ਉਹ ਇਹ ਸਭ ਕੁਝ ਕਰਨ ਦੇ ਲਈ ਤਿਆਰ ਹੋ ਗਿਆ। ਮੈਂ ਰੋਣਾ ਸ਼ੁਰੂ ਕਰ ਦਿੱਤਾ ਤੇ ਮੇਰੀਆਂ ਚੀਕਾਂ ਬਾਹਰ ਤੱਕ ਜਾ ਰਹੀਆਂ ਸੀ। ਬਾਹਰੋਂ ਕਿਸੇ ਨੇ ਕਿਹਾ ਕਿ ਅਜਿਹੀ ਆਵਾਜ਼ ਤਾਂ ਆਵੇਗੀ ਹੀ, ਪਰੇਸ਼ਾਨ ਹੋਣ ਦੀ ਲੋੜ ਨਹੀਂ। ਮੈਨੂੰ ਬਹੁਤ ਚੰਗਾ ਲੱਗਾ ਬੁਰਾ ਲੱਗਾ ਤੇ ਥੋੜ੍ਹੀ ਦੇਰ ਬਾਅਦ ਹੀ ਦਰਵਾਜ਼ੇ 'ਤੇ ਹਲਚਲ ਹੋਈ। ਮੈਂ ਸੋਚਿਆ ਕਿ ਮੈਂ ਵਹੁਟੀ ਬਣ ਕੇ ਕਿਉਂ ਬੈਠੀ ਆਂ, ਮੈਨੂੰ ਤਾਂ ਕੱਪੜੇ ਬਦਲ ਲੈਣੇ ਚਾਹੀਦੇ ਹਨ। ਪਰ ਜਿੱਦਾਂ ਹੀ ਮੈਂ ਕੱਪੜੇ ਬਦਲਣ ਲੱਗੀ, ਰਾਜੂ ਕਮਰੇ 'ਚ ਆ ਚੁੱਕਿਆ ਸੀ। ਉਸਨੇ ਮੇਰੇ ਨਾਲ ਇੰਨਾ ਬੁਰਾ ਕੀਤਾ, ਵਿਆਹ ਤਾਂ ਹੋ ਗਿਆ, ਇਸ ਦਾ ਮਤਲਬ ਇਹ ਤਾਂ ਨਹੀਂ ਕਿ ਅਸੀਂ ਪਤੀ-ਪਤਨੀ ਦੀ ਤਰ੍ਹਾਂ ਰਹਿਣ ਵਾਲੇ ਸੀ। ਮੈਂ ਉਦੋਂ ਹੀ ਕਹਿ ਦਿੱਤਾ ਕਿ ਤੈਨੂੰ ਸ਼ਰਮ ਨਹੀਂ ਆਈ ਇਸ ਕਮਰੇ ਵਿੱਚ ਆਉਂਦੇ ਹੋਏ, ਕਿਤੇ ਜਾ ਕੇ ਡੁੱਬ ਕੇ ਮਰ ਜਾ ਤਾਂ ਜ਼ਿਆਦਾ ਵਧੀਆ ਹੋਵੇਗਾ। ਉਸਨੇ ਕਿਹਾ, ਮੇਰੀ ਗੱਲ ਸੁਣ, ਕਿਉਂ ਪਾਗਲ ਹੋ ਰਹੀ ਆਂ? ਮੈਂ ਫਿਰ ਤੋਂ ਚਿੱਲਾਉਣ ਲੱਗੀ ਤੇ ਮੈਂ ਕਿਹਾ, ਹਾਂ, ਮੈਂ ਪਾਗਲ ਹੋ ਗਈ ਆਂ। ਜੇਕਰ ਤੂੰ ਮੇਰੇ ਕਰੀਬ ਆਇਆ ਤਾਂ ਮੈਂ ਤੈਨੂੰ ਖ਼ਤਮ ਕਰ ਦੇਵਾਂਗੀ। ਫਿਰ ਅੱਗ ਲੱਗੇ ਇਸ ਪਿੰਡ ਨੂੰ ਤੇ ਅੱਗ ਲੱਗੇ ਮੇਰੀ ਜ਼ਿੰਦਗੀ ਨੂੰ, ਮੈਨੂੰ ਕਿਸੇ ਨਾਲ ਕੋਈ ਫ਼ਰਕ ਨਹੀਂ ਪੈਂਦਾ। ਮੇਰੀ ਇਸ ਗੱਲ 'ਤੇ ਉਹ ਹੱਸਣ ਲੱਗਾ ਤਾਂ ਮੈਨੂੰ ਹੋਰ ਵੀ ਗੁੱਸਾ ਆਉਣ ਲੱਗਿਆ। ਕਿਉਂ ਹੱਸ ਰਿਹਾ ਸੀ ਉਹ? ਮੇਰੀ ਹਾਲਤ 'ਤੇ ਹੱਸ ਰਿਹਾ ਸੀ ਜਾਂ ਫਿਰ ਇਹ ਸੋਚ ਕੇ ਹੱਸ ਰਿਹਾ ਸੀ ਕਿ ਅੱਜ ਮੈਂ ਕਿਸ ਜਗ੍ਹਾ 'ਤੇ ਖੜ੍ਹੀ ਸੀ ਤੇ ਕਿੰਨੀ ਵੱਡੀ ਮੁਸੀਬਤ ਵਿੱਚ ਫਸ ਚੁੱਕੀ ਸੀ। ਉਸਨੇ ਕਿਹਾ ਕਿ ਪਿੰਡ ਵਾਲਿਆਂ ਨੂੰ ਤਾਂ ਤੂੰ ਬਚਾ ਲਿਆ, ਹੁਣ ਉਹ ਸਾਰਾ ਮਾਮਲਾ ਖ਼ਤਮ ਹੋ ਗਿਆ ਹੈ। ਪਰ ਹੁਣ ਮੈਂ ਤੈਨੂੰ ਬਚਾਉਣਾ ਚਾਹੁੰਦਾ ਹਾਂ। ਮੈਂ ਇਹ ਸੁਣ ਕੇ ਹੈਰਾਨ ਰਹਿ ਗਈ ਕਿ ਉਹ ਮੈਨੂੰ ਕਿੱਦਾਂ ਬਚਾਵੇਗਾ। ਉਸਨੇ ਕਿਹਾ, ਮੈਂ ਸਾਰਾ ਇੰਤਜ਼ਾਮ ਕਰ ਲਿਆ, ਅਸੀਂ ਦੋ ਚਾਰ ਦਿਨ ਇਸੇ ਘਰ ਵਿੱਚ ਰਵਾਂਗੇ ਤੇ ਸਭ ਨੂੰ ਇਹ ਦਿਖਾਵਾਂਗੇ ਕਿ ਅਸੀਂ ਇੱਕ ਦੂਜੇ ਨੂੰ ਕਬੂਲ ਕਰ ਲਿਆ ਹੈ ਤੇ ਉਹ ਉਸ ਤੋਂ ਬਾਅਦ ਹਨੀਮੂਨ 'ਤੇ ਜਾਣ ਦਾ ਬਹਾਨਾ ਕਰਕੇ ਅਸੀਂ ਸ਼ਹਿਰ ਚਲੇ ਜਾਵਾਂਗੇ। ਉੱਥੇ ਰਵੀ ਪਹਿਲਾਂ ਹੀ ਤੇਰਾ ਇੰਤਜ਼ਾਰ ਕਰ ਰਿਹਾ ਹੋਵੇਗਾ ਤੇ ਉਸਨੂੰ ਵੀ ਸਭ ਕੁਝ ਪਤਾ। ਸਾਡਾ ਇਹ ਵਿਆਹ ਨਹੀਂ ਹੈ। ਮੈਂ ਪਹਿਲਾਂ ਹੀ ਪਲੈਨ ਬਣਾ ਲਿਆ ਸੀ ਤੇ ਇਹ ਸਭ ਕਰਨ ਬਾਰੇ ਸੋਚ ਲਿਆ ਸੀ। ਤੈਨੂੰ ਕੀ ਲੱਗਦਾ ਕਿ ਮੈਂ ਤੇਰੇ ਨਾਲ ਵਿਆਹ ਕਰਦਾ? ਭੈਣ ਆਂ ਤੂੰ ਮੇਰੀ, ਮੇਰੇ ਚਾਚੇ ਦੀ ਕੁੜੀ ਆਂ, ਤੇਰੀ ਮਾਂ ਨੇ ਮੈਨੂੰ ਆਪਣੇ ਮੁੰਡੇ ਵਾਂਗ ਪਾਲਿਆ, ਭਰਾ ਹਾਂ ਮੈਂ ਤੇਰਾ। ਇਸ ਦਾ ਮਤਲਬ ਇਹ ਨਹੀਂ ਕਿ ਤੇਰੇ ਨਾਲ ਵਿਆਹ ਕਰਨ ਲਈ ਤਿਆਰ ਹੋ ਜਾਵਾਂਗਾ। ਤੂੰ ਤਾਂ ਮੇਰੀ ਭੈਣ ਆਂ, ਜਦੋਂ ਤੂੰ ਛੋਟੀ ਜਿਹੀ ਸੀ ਤਾਂ ਤੂੰ ਮੇਰੇ ਗੁੱਟ 'ਤੇ ਰੱਖੜੀ ਬੰਨ੍ਹੀ ਸੀ। ਤੈਨੂੰ ਕੀ ਲੱਗਦਾ ਮੈਂ ਇੰਨਾ ਬੇਸ਼ਰਮ ਆਂ? ਇਹ ਸੁਣ ਕੇ ਮੈਂ ਹੈਰਾਨ ਹੋ ਗਈ ਤੇ ਰੋਣ ਲੱਗੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਇਹ ਸਭ ਕੁਝ ਸੁਣ ਕੇ ਰੋਣ ਲੱਗੀ, ਪਰ ਇਹ ਹੰਝੂ ਖੁਸ਼ੀ ਦੇ ਹੰਝੂ ਸੀ ਜਾਂ ਫਿਰ ਦੁੱਖ ਦੇ, ਇਹ ਪਤਾ ਨਹੀਂ ਸੀ। ਉਸਨੇ ਕਿਹਾ, ਪਾਗਲ ਆਂ, ਮੈਨੂੰ ਪਤਾ ਸੀ ਤੇਰੇ ਉੱਤੇ ਬਹੁਤ ਦਬਾਅ ਹੈ।
ਇਹ ਲੋਕ ਤੇਰੇ ਤੇ ਕੁਝ ਵੀ ਕਰਵਾ ਲੈਂਦੇ। ਇਸ ਲਈ ਮੈਂ ਵੀ ਉਹਨਾਂ ਦੇ ਨਾਲ ਮਿਲ ਗਿਆ, ਪਰ ਮੈਨੂੰ ਪਤਾ ਸੀ ਇਹ ਅੰਧ ਵਿਸ਼ਵਾਸ ਆ, ਇਸ ਨਾਲ ਕਿਸੇ ਦੀ ਜ਼ਿੰਦਗੀ ਨੂੰ ਕੋਈ ਫਰਕ ਨਹੀਂ ਪਵੇਗਾ, ਬਸ ਸਾਨੂੰ ਕੁਝ ਦਿਨ ਡਰਾਮਾ ਕਰਨਾ ਪਵੇਗਾ ਤੇ ਉਸ ਤੋਂ ਬਾਅਦ ਮੈਂ ਤੈਨੂੰ ਸ਼ਹਿਰ ਲੈ ਜਾਵਾਂਗਾ, ਉੱਥੇ ਜਾ ਕੇ ਕਹਿ ਦੇਵਾਂਗਾ ਕਿ ਤੂੰ ਇਸ ਦੁਨੀਆ ਵਿੱਚ ਹੀ ਨਹੀਂ ਰਹੀ ਤੇ ਸਾਰਿਆਂ ਨੂੰ ਝੂਠ ਬੋਲ ਦੇਵਾਂਗਾ ਕਿ ਤੇਰਾ ਉੱਥੇ ਹੀ ਅੰਤਿਮ ਸੰਸਕਾਰ ਕਰ ਦਿੱਤਾ। ਹਾਂ, ਇਹ ਸਭ ਥੋੜ੍ਹਾ ਅਜੀਬ ਆ, ਪਰ ਕਰਨਾ ਪਵੇਗਾ ਤਾਂ ਜੋ ਅਸੀਂ ਦੋਵੇਂ ਇਸ ਮੁਸੀਬਤ ਵਿੱਚੋਂ ਨਿਕਲ ਸਕੀਏ। ਰਾਜੂ ਮੇਰੇ ਚਾਚੇ ਦਾ ਮੁੰਡਾ ਸੀ। ਉਸਦੇ ਮਾਤਾ-ਪਿਤਾ ਇਸ ਦੁਨੀਆ ਵਿੱਚ ਨਹੀਂ ਸੀ ਤਾਂ ਮੇਰੀ ਮਾਂ ਨੇ ਉਸਨੂੰ ਗੋਦ ਲੈ ਲਿਆ ਸੀ, ਕਿਉਂਕਿ ਉਸ ਸਮੇਂ ਮੇਰੀ ਮਾਂ ਦਾ ਕੋਈ ਮੁੰਡਾ ਨਹੀਂ ਸੀ ਤੇ ਸਾਰੇ ਪਿੰਡ ਵਾਲੇ ਕਹਿੰਦੇ ਸੀ ਜਿਸ ਔਰਤ ਦੇ ਪਹਿਲੀ ਕੁੜੀ ਹੁੰਦੀ ਆ ਫਿਰ ਉਸਦੇ ਮੁੰਡਾ ਨਹੀਂ ਹੁੰਦਾ। ਇਸ ਲਈ ਮੇਰੀ ਮਾਂ ਨੇ ਘਬਰਾ ਕੇ ਉਸਨੂੰ ਆਪਣਾ ਮੁੰਡਾ ਬਣਾ ਲਿਆ। ਜਦੋਂ ਤੱਕ ਮੈਂ ਬਾਰਾਂ ਤੇਰਾਂ ਸਾਲ ਦੀ ਨਹੀਂ ਹੋਈ ਸੀ, ਉਹ ਉਦੋਂ ਤੱਕ ਮੈਨੂੰ ਵੀ ਨਹੀਂ ਪਤਾ ਸੀ ਕਿ ਉਹ ਮੇਰਾ ਆਪਣਾ ਭਰਾ ਨਹੀਂ ਆ। ਮੈਂ ਉਸਨੂੰ ਆਪਣੇ ਭਰਾ ਤੋਂ ਵੀ ਵੱਧ ਕੇ ਮੰਨਿਆ ਸੀ। ਇਸ ਲਈ ਤਾਂ ਜਦੋਂ ਮੇਰਾ ਉਸ ਨਾਲ ਵਿਆਹ ਕਰਵਾਉਣ ਦੀ ਗੱਲ ਕੀਤੀ ਤਾਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ, ਪਰ ਹੁਣ ਇੱਦਾਂ ਲੱਗ ਰਿਹਾ ਸੀ ਕਿਸੇ ਨੇ ਮੇਰੇ ਉੱਤੇ ਬਹੁਤ ਵੱਡਾ ਬੋਝ ਹਟਾ ਦਿੱਤਾ ਹੋਵੇ। ਮੈਂ ਬਹੁਤ ਖੁਸ਼ ਹੋ ਗਈ ਹੁਣ, ਪਰ ਅਜੇ ਮੈਨੂੰ ਉਸ ਨਾਲ ਇਹ ਡਰਾਮਾ ਕਰਨਾ ਪੈ ਰਿਹਾ ਸੀ। ਅਸੀਂ ਦੋਵੇਂ ਬਹੁਤ ਚਲਾਕੀ ਨਾਲ ਸਭ ਕੁਝ ਕੀਤਾ। ਸਭ ਨੂੰ ਇਹ ਦਿਖਾ ਦਿੱਤਾ ਕਿ ਅਸੀਂ ਦੋਵੇਂ ਆਪਸ ਵਿੱਚ ਬਹੁਤ ਖੁਸ਼ ਹਾਂ ਤੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਆ। ਉਸ ਤੋਂ ਬਾਅਦ ਕੁਮਾਰ ਸਾਹਿਬ ਤੋਂ ਇਜਾਜ਼ਤ ਲੈ ਲਈ ਤੇ ਅਸੀਂ ਦੋਵੇਂ ਹਨੀਮੂਨ ਤੇ ਜਾਣਾ ਚਾਹੁੰਦੇ ਹਾਂ। ਉਸਨੇ ਬਹੁਤ ਘਟੀਆ ਗੱਲ ਕੀਤੀ। ਉਸਨੇ ਕਿਹਾ ਕਿ ਹਾਂ, ਵਧੀਆ ਗੱਲ ਆ, ਤੁਹਾਡਾ ਤਾਂ ਰਿਸ਼ਤਾ ਇਸ ਤਰ੍ਹਾਂ ਜੁੜਿਆ ਹੈ, ਜੇਕਰ ਹਨੀਮੂਨ ਤੇ ਨਹੀਂ ਜਾਓਗੇ ਤਾਂ ਰਿਸ਼ਤੇ ਨੂੰ ਤੜਕਾ ਕਿਵੇਂ ਲੱਗੇਗਾ, ਹਨੀਮੂਨ ਤੇ ਜਾਓ ਤਾਂ ਜੋ ਤੁਹਾਡਾ ਪਿਆਰ ਵੱਧ ਸਕੇ। ਤੇ ਉਸਨੇ ਖੁਦ ਹੀ ਪੈਸੇ ਦਿੱਤੇ ਸੀ। ਉਸ ਤੋਂ ਬਾਅਦ ਹਨੀਮੂਨ ਤੇ ਜਾਣਾ, ਉੱਥੇ ਜਾ ਕੇ ਮੇਰਾ ਰਵੀ ਨੂੰ ਮਿਲਣਾ ਤੇ ਫਿਰ ਇਹ ਸਾਬਤ ਕਰਨਾ ਕਿ ਮੈਂ ਇਸ ਦੁਨੀਆ ਵਿੱਚ ਨਹੀਂ ਆ, ਇਹ ਬਹੁਤ ਲੰਮਾ ਸਫ਼ਰ ਸੀ। ਮੇਰੀ ਮਾਂ ਨੂੰ ਵੀ ਪਹਿਲਾਂ ਇਹ ਝਟਕਾ ਦੇਣਾ ਜ਼ਰੂਰੀ ਸੀ। ਮੇਰੀ ਮਾਂ ਨੂੰ ਅਸੀਂ ਝੂਠ ਬੋਲਿਆ ਕਿ ਉਹ ਇਸ ਦੁਨੀਆ ਤੋਂ ਚਲੀ ਗਈ ਆ, ਕਿਉਂਕਿ ਮੇਰੀ ਮਾਂ ਇਸ ਪਿੰਡ ਦੀ ਹੀ ਸੀ ਤੇ ਇੱਥੋਂ ਦੇ ਹਾਲਾਤਾਂ ਵਿੱਚ ਰਚੀ ਹੋਈ ਸੀ। ਇਸ ਲਈ ਉਸ ਨੂੰ ਵੀ ਅਸੀਂ ਸਮਝਾ ਨਹੀਂ ਸਕਦੇ ਸੀ। ਰਾਜੂ ਨੇ ਕਿਹਾ ਕਿ ਸਲੋਨੀ ਤਾਂ ਹੁਣ ਇਸ ਦੁਨੀਆ ਵਿੱਚ ਨਹੀਂ, ਫਿਰ ਉਸਨੇ ਆਪਣੀ ਪਸੰਦ ਦੀ ਕੁੜੀ ਨਾਲ ਵਿਆਹ ਕਰ ਲਿਆ। ਪੂਰੇ ਇੱਕ ਸਾਲ ਬਾਅਦ ਉਹ ਇੱਕ ਦਿਨ ਪੂਰੀ ਤਿਆਰੀ ਕਰਕੇ ਮੇਰੀ ਮਾਂ, ਛੋਟੇ ਭਰਾ ਤੇ ਇੱਕ ਭੈਣ ਨੂੰ ਲੈ ਕੇ ਸ਼ਹਿਰ ਆਇਆ। ਅਸੀਂ ਪਿੰਡੋਂ ਭੱਜ ਗਏ ਤੇ ਇਸ ਕੰਮ ਵਿੱਚ ਰਾਜੂ ਨੇ ਵੀ ਬਹੁਤ ਸਾਥ ਦਿੱਤਾ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਵੀ ਇੱਥੇ ਲੈ ਆਏ। ਜਦੋਂ ਮੇਰੀ ਮਾਂ ਨੇ ਪੂਰੇ ਇੱਕ ਸਾਲ ਬਾਅਦ ਮੈਨੂੰ ਦੇਖਿਆ ਤਾਂ ਮੇਰੀ ਮਾਂ ਮੈਨੂੰ ਦੇਖ ਕੇ ਹੈਰਾਨ ਰਹਿ ਗਈ। ਮੈਨੂੰ ਲੱਗਾ ਕਿ ਉਹ ਬਹੁਤ ਗੁੱਸਾ ਹੋਵੇਗੀ, ਪਰ ਉਹ ਨਾਰਾਜ਼ ਨਹੀਂ ਹੋਈ। ਉਸਨੇ ਕਿਹਾ, ਤੂੰ ਬਿਲਕੁਲ ਠੀਕ ਕੀਤਾ। ਸ਼ਾਇਦ ਉਦੋਂ ਮੈਂ ਤੇਰੀ ਗੱਲ ਸਮਝ ਨਹੀਂ ਪਾਉਂਦੀ, ਪਰ ਜੇਕਰ ਤੇਰਾ ਵਿਆਹ ਰਾਜੂ ਨਾਲ ਨਾ ਹੋਇਆ ਹੁੰਦਾ ਤਾਂ ਇਸ ਦਾ ਮਤਲਬ ਕਿ ਤੂੰ ਸਭ ਕੁਝ ਝੂਠ ਬੋਲਿਆ ਸੀ। ਤੂੰ ਬਹੁਤ ਵਧੀਆ ਕੀਤਾ ਤੇ ਮੈਂ ਬਹੁਤ ਖੁਸ਼ ਹਾਂ। ਹੁਣ ਤੇਰੇ ਕਾਰਨ ਤੇਰੀ ਛੋਟੀ ਭੈਣ ਨਾਲ ਇੱਦਾਂ ਦਾ ਕੁਝ ਨਹੀਂ ਹੋਵੇਗਾ। ਅਸੀਂ ਉਸਨੂੰ ਇੱਥੇ ਸਕੂਲ ਵਿੱਚ ਪੜ੍ਹਾਈ ਕਰਨ ਲਾ ਦਿੱਤਾ ਸੀ ਤਾਂ ਜੋ ਉਹ ਪੜ੍ਹਾਈ ਕਰ ਸਕੇ, ਥੋੜ੍ਹਾ ਬਹੁਤ ਪੜ੍ਹ ਲਿਖ ਜਾਵੇ। ਹੁਣ ਮੇਰੀ ਮਾਂ ਵੀ ਉਸ ਗਲੀ ਵਿੱਚ ਰਹਿੰਦੀ ਹੈ ਜਿੱਥੇ ਮੈਂ ਰਹਿੰਦੀ ਹਾਂ। ਰਾਜੂ ਨੇ ਉੱਥੇ ਘਰ ਬਣਾ ਦਿੱਤਾ। ਉਸਦੀ ਪਤਨੀ ਵੀ ਬਹੁਤ ਵਧੀਆ। ਹੁਣ ਸਾਡੇ 'ਚ ਆਉਣਾ ਜਾਣਾ ਲੱਗਾ ਰਹਿੰਦਾ ਤੇ ਦਿਲ ਵਿੱਚ ਖੁਸ਼ੀ ਰਹਿੰਦੀ ਆ ਕਿ ਮੇਰੀ ਮਾਂ ਵੀ ਮੇਰੇ ਨਾਲ ਬਹੁਤ ਬਿਲਕੁਲ ਸੁਰੱਖਿਅਤ ਹੈ। ਇਹ ਖੁਸ਼ੀ ਬਹੁਤ ਵੱਡੀ ਆ। ਇਹ ਕਹਾਣੀ ਮੈਂ ਇਸ ਲਈ ਸੁਣਾ ਰਹੀ ਹਾਂ ਕਿਉਂਕਿ ਹੁਣ ਮੈਂ ਇਸ ਮਾਹੌਲ ਚੋਂ ਨਿਕਲ ਚੁੱਕੀ ਹਾਂ, ਪਰ ਇਹ ਦੱਸਣਾ ਚਾਹੁੰਦੀ ਹਾਂ ਕਿ ਅਜੇ ਵੀ ਇਸ ਸਮਾਜ ਵਿੱਚ ਕੀ ਕੁਝ ਹੋ ਰਿਹਾ ਹੈ ਤੇ ਅਸੀਂ ਸਮਝਦੇ ਹਾਂ ਕਿ ਬਹੁਤ ਤਰੱਕੀ ਹੋ ਰਹੀ ਆ, ਸਭ ਕੁਝ ਬਿਲਕੁਲ ਠੀਕ ਆ, ਪਰ ਅਸਲ ਵਿੱਚ ਸਭ ਕੁਝ ਇਸ ਤਰ੍ਹਾਂ ਹੈ। ਜਿਨ੍ਹਾਂ ਦੇ ਦਿਮਾਗ ਬੰਦ ਹਨ, ਉਹਨਾਂ ਦੇ ਦਿਮਾਗ ਅਜੇ ਤੱਕ ਵੀ ਬੰਦ ਹੀ ਹਨ। ਇਸ ਲਈ ਸਾਨੂੰ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਅੰਧ ਵਿਸ਼ਵਾਸ ਨੂੰ ਛੱਡ ਦੇਣ, ਇੱਦਾਂ ਕੁਝ ਨਹੀਂ ਹੁੰਦਾ। ਪਿੰਡ ਵਿੱਚ ਇੱਕ ਵਾਰੀ ਸੋਕਾ ਪੈ ਗਿਆ ਸੀ ਤਾਂ ਉਹ ਰੱਬ ਦੇ ਵੱਲੋਂ ਇੱਕ ਮੁਸੀਬਤ ਸੀ ਜੋ ਖਤਮ ਹੋ ਗਈ, ਪਰ ਉਸ ਇੱਕ ਮੁਸੀਬਤ ਦੇ ਪਿੱਛੇ ਇੰਨੇ ਸਾਰੇ ਲੋਕਾਂ ਦੀ ਜ਼ਿੰਦਗੀ ਖਰਾਬ ਹੋ ਗਈ, ਇਹ ਕਿੱਥੋਂ ਦਾ ਇਨਸਾਫ ਸੀ? ਰੱਬ ਦਾ ਸ਼ੁਕਰ ਆ ਕਿ ਅਸੀਂ ਤਾਂ ਉੱਥੋਂ ਨਿਕਲ ਗਏ। ਸੋ ਦੋਸਤੋ, ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।